ਬਾਬਾ ਫਰੀਦ ਜੀ ਦੇ ਆਗਮਨ ਤੇ ਫਰੀਦਕੋਟ ਵਿਖੇ 18 ਸਤੰਬਰ ਤੋਂ 23 ਸਤੰਬਰ ਤੱਕ ਮੇਲਾ ਲੱਗਿਆ। ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਸਤਕ ਪ੍ਰਦਰਸ਼ਨੀ ਲੱਗੀ ਹੈ। 50 ਤੋਂ ਵੱਧ ਜਿਹੜੇ ਪ੍ਰਦਰਸ਼ਨੀਆਂ ਲੱਗੀਆਂ ਪੁਸਤਕਾਂ ਦੀਆਂ, ਪਬਲਿਸ਼ਰਾਂ ਦੀਆਂ, ਸਾਹਿਤ ਨਾਲ ਜੋੜਨ ਲਈ ਸਾਡੀ ਯੂਥ ਨੂੰ, ਤੇ ਹਰ ਰੋਜ਼ ਪ੍ਰਬੰਧਕਾਂ ਵੱਲੋਂ ਜਾਣਕਾਰੀ ਇਕੱਤਰ ਕੀਤੀ ਜਾਂਦੀ ਹੈ ਵੀ ਹਰ ਰੋਜ਼ ਇਹਨਾਂ ਪੁਸਤਕ ਪ੍ਰਦਰਸ਼ਨੀਆਂ ਤੇ ਕਿੰਨੀਆਂ ਕਿਤਾਬਾਂ ਖਰੀਦੀਆਂ ਜਾਂਦੀਆਂ ਸਾਡੇ ਪਾਠਕਾਂ ਵੱਲੋਂ। ਸੋ ਵੱਖ-ਵੱਖ ਪੰਜਾਬ ਦੇ ਪਬਲਿਸ਼ਰ ਆ ਨਾਮੀ, ਤੇ ਹਰ ਰੰਗ ਦੇਖਣ ਨੂੰ ਇੱਥੇ ਮਿਲਦਾ। ਹਰ ਜਿਹੜੀ ਵੰਨਗੀ ਹੈ ਸਾਹਿਤ ਦੀ, ਹਰ ਕਿਤਾਬ ਇੱਥੇ ਮਿਲ ਜਾਂਦੀ ਹੈ। ਸੋ ਇਹ ਤਸਵੀਰਾਂ ਨੇ ਪੁਸਤਕ ਪ੍ਰਦਰਸ਼ਨੀ ਹੈ ਜਿਹੜੀ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿਹੜੇ 'ਚ ਬਹੁਤ ਹੀ ਘੱਟ ਰੇਟ ਤੇ ਜਿਹੜੀਆਂ ਪੁਸਤਕਾਂ। ਇੱਥੋਂ ਸਾਨੂੰ ਇਹ ਵੀ ਜਾਣਕਾਰੀ ਮਿਲਦੀ ਹੈ ਵੀ ਸਾਡਾ ਜਿਹੜਾ ਯੂਥ ਆ, ਉਹ ਸਾਹਿਤ ਨਾਲੋਂ ਟੁੱਟਿਆ ਨਹੀਂ, ਬਲਕਿ ਉਹ ਸਾਹਿਤ ਨਾਲ ਜੁੜਿਆ। ਭਾਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ, ਪਰ ਸੋਸ਼ਲ ਮੀਡੀਆ ਤੇ ਵੀ ਚੰਗੀਆਂ ਕਿਤਾਬਾਂ ਦੀ ਜਾਣਕਾਰੀ ਮਿਲ ਜਾਂਦੀ ਹੈ ਤੇ ਤਾਂ ਹੀ ਉਹ ਪਾਠਕ ਆ ਜਿਹੜਾ ਸਾਡਾ, ਉਹ ਕਿਤਾਬਾਂ ਵੱਲ ਰੁਚੀ ਰੱਖਦਾ। ਇਹ ਇੱਥੇ ਮੁਸਲਮਾਨ ਵੀਰ ਆ ਜਿਹੜੇ, ਇਹਨਾਂ ਦੇ ਸਾਹਿਤ ਆ ਜਿਹੜਾ ਉਹ ਵੀ ਇੱਥੇ ਰੱਖਿਆ ਗਿਆ। ਡੇਰਾ ਰਾਧਾ ਸੁਆਮੀ ਵੱਲੋਂ ਵੀ ਉੱਥੇ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ। ਗੁਰਬਾਣੀ ਦੇ ਸਟੀਕ ਤੋਂ ਲੈ ਕੇ ਉੱਥੇ ਉਹਨਾਂ ਦੀਆਂ ਉਹ ਕਿਤਾਬਾਂ ਵੀ ਉੱਥੇ ਮਿਲਦੀਆਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਡੇ ਨਵਰੰਗ ਵਾਲੇ ਵੀਰ ਚਰਨਜੀਤ ਆ, ਇਹਨਾਂ ਕੋਲ ਹੀ ਮੇਰੀ ਕਿਤਾਬ ਸਿਮਰਨ, ਜਿਹੜੀ ਅਕਤੂਬਰ ਦੇ ਪਹਿਲੇ ਹਫਤੇ ਅਸੀਂ ਜਾਂ ਦੂਜੇ ਹਫਤੇ ਰਿਲੀਜ਼ ਕਰ ਦੇਣੀ ਹੈ, ਲੋਕ ਅਰਪਣ ਕਰ ਦੇਣੀ ਹੈ ਬਠਿੰਡਾ 'ਚ। ਇਹ ਵੀਰ ਨੇ ਮੈਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਚਰਨਜੀਤ ਜੀ ਨੇ। ਚੱਕ ਅੰਮ੍ਰਿਤਸਰੀ ਪਿੰਡ ਆ ਇਹਨਾਂ ਦਾ, ਸਮਾਣੇ ਤੇ ਪਾਤੜਾਂ ਰੋਡ ਤੇ, ਤੇ ਇੱਥੇ ਇਹਨਾਂ ਦੇ ਘਰ 'ਚ ਹੀ ਸਾਰਾ ਕੁਛ ਜਿਹੜੀ ਪੁਸਤਕਾਂ ਤਿਆਰ ਕਰਦੇ ਆ ਜਿਹੜੇ ਇਹ ਸਾਹਮਣੇ ਬੈਠੇ ਨੇ, ਜਿਹੜੇ ਐਨਕ ਵਾਲੇ ਚਰਨਜੀਤ ਜੀ ਨੇ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਮੇਰੀ ਜਿਹੜੀ ਬੁੱਕ ਆ।
ਹਾਂਜੀ।
ਕਿਵੇਂ ਆ ਜੀ ਫਰੀਦਕੋਟ ਦੇ ਪਾਠਕ ਜੀ?
ਵਧੀਆ ਜੀ, ਚੰਗਾ, ਵਧੀਆ ਰਿਸਪੌਂਸ ਹੈ ਤੇ ਫਰੀਦਕੋਟ ਦੇ ਚੰਗੇ ਪਾਠਕ ਨੇ ਔਰ ਪੜ੍ਹਨ ਵਾਲੇ ਹੈਗੇ ਨੇ ਤੇ ਮੇਲਾ ਬਾਕੀ ਵੱਡਾ ਹੈ ਔਰ ਪਾਠਕ ਆਉਂਦੇ ਨੇ ਚੰਗੇ, ਦੂਰ ਨੇੜੇ ਤੋਂ ਸਾਹਿਤ ਪ੍ਰੇਮੀ ਵੀ ਆਉਂਦੇ ਨੇ ਔਰ ਇੱਥੋਂ ਦੇ ਲੋਕਲ ਸਟੂਡੈਂਟ ਵੀ ਕਾਫੀ ਰੁਚੀ ਰੱਖਦੇ ਨੇ।
ਖਾਸ ਕਰ ਜਿਹੜੀ ਨਵੀਂ ਜਨਰੇਸ਼ਨ ਤੇ ਵਧੀਆ ਮੰਨ ਲਓ ਸਾਹਿਤ ਵੱਲ ਰੁਚੀ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਫਰਕ ਹੈ ਪਹਿਲਾਂ ਨਾਲੋਂ। ਜਿਵੇਂ ਆਪਾਂ ਇਸ ਚੀਜ਼ ਦਾ ਰੋਸਾ ਕਰਦੇ ਹੁੰਦੇ ਹਾਂ
ਹਾਂ, ਵੀ ਸੋਸ਼ਲ ਮੀਡੀਆ ਨੇ ਸਾਰਾ ਨਿਗਲ ਲਿਆ।
ਪੜ੍ਹਦੇ ਨਹੀਂ, ਪਰ ਨਹੀਂ, ਨਵੀਂ ਪੀੜ੍ਹੀ ਦਾ ਬਹੁਤ ਰੁਝਾਨ ਹੈ, ਪੜ੍ਹਦੀ ਹੈ ਔਰ ਇੱਕ ਕਿਤਾਬ ਤੋਂ ਦੂਜੀ ਕਿਤਾਬ ਦਾ ਸਫ਼ਰ ਹੈ ਜਿਹੜਾ ਉਹ ਤੈਅ ਕਰ ਰਹੇ ਨੇ।
ਕਿਹੋ ਜਿਹਾ ਪੜ੍ਹਦੇ ਆ ਵੀ ਜ਼ਿਆਦਾਤਰ ਦੇਖਿਆ ਯੂਥ ਆਪਾਂ ਨੂੰ?
ਏਰੀਏ ਦੇ ਹਿਸਾਬ ਨਾਲ ਜੀ ਅਲੱਗ-ਅਲੱਗ, ਕਿਤੇ ਕਵਿਤਾਵਾਂ ਦੀਆਂ ਕਿਤਾਬਾਂ ਜ਼ਿਆਦਾ ਪੜ੍ਹਦੇ ਨੇ। ਕਿਤੇ, ਪਰ ਜਿਹੜੀ ਨਵੀਂ ਪੀੜ੍ਹੀ ਜਦੋਂ ਸ਼ੁਰੂ ਕਰਦੀ ਹੈ, ਉਹ ਕਵਿਤਾਵਾਂ ਤੋਂ ਸ਼ੁਰੂ ਕਰਦੀ ਹੈ।
ਠੀਕ ਹੈ।
ਜਿਵੇਂ ਮੁਹੱਬਤੀ ਕਵਿਤਾਵਾਂ ਨੇ, ਉਹਨਾਂ ਤੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਨਾਵਲ, ਫਿਰ ਸਿੱਖ ਹਿਸਟਰੀ, ਫਿਰ ਫਿਲਾਸਫੀ, ਉਹ ਸਾਰੀਆਂ ਸਫ਼ਰ ਹੈ ਜਿਹੜਾ ਇੱਦਾਂ ਹੀ ਚੱਲਦਾ।
ਕਿੰਨੇ ਦਿਨ ਹੋ ਗਏ ਆਏ ਨੂੰ?
ਤੀਜਾ ਦਿਨ ਹੈ।
ਤੀਜੇ ਦਿਨ ਚ ਕਿਵੇਂ ਰਿਹਾ ਪਹਿਲੇ ਦਿਨ ਤੋਂ ਦੂਜੇ ਦਿਨ ਜਿਵੇਂ?
ਪਹਿਲੇ ਦਿਨ ਥੋੜ੍ਹੀ ਬਾਰਿਸ਼ ਸੀ, ਠੀਕ ਸੀਗਾ ਤੇ ਕੱਲ੍ਹ ਬਹੁਤ ਅੱਛਾ ਸੀ, ਰੌਣਕ ਸੀਗੀ ਵਧੀਆ, ਅੱਜ ਫੇਰ ਵਧੀਆ ਰੌਣਕ ਹੈ।
ਠੀਕ। ਇਹ ਸਾਡੇ ਪ੍ਰੀਤ ਕੈਂਥ ਜੀ ਨੇ। ਬਠਿੰਡੇ ਵਾਲਿਆਂ ਤੇ ਤਾਂ ਜ਼ਿਆਦਾ ਇਲਜ਼ਾਮ ਲੱਗਦੇ ਨੇ ਰਫਲਾਂ ਰੱਖਣ ਦੇ ਸ਼ੌਂਕੀ ਹੈ ਤੇ ਮਤਲਬ ਕਿਤਾਬਾਂ ਦੇ ਵੀ ਬਹੁਤ ਹਨਾ ਪਤਾ।
ਹਾਂਜੀ ਹਾਂਜੀ, ਬਿਲਕੁਲ। ਦੇਖੋ, ਮਾਲਵੇ ਦੇ ਆਪਣੇ ਬਠਿੰਡਾ ਏਰੀਏ ਦੇ ਲੇਖਕ ਕਿੰਨੇ ਨੇ, ਨਾਵਲਕਾਰ ਕਿੰਨੇ ਨੇ। ਤੇ ਦੂਸਰੇ ਇਲਾਕਿਆਂ 'ਚ ਇਹ ਵੀ ਮੰਨਿਆ ਜਾਂਦਾ ਵੀ ਬਠਿੰਡੇ ਵਾਲੇ ਵੱਧ ਪੜ੍ਹਦੇ ਆ, ਮਾਲਵੇ ਵਾਲੇ ਵੱਧ ਪੜ੍ਹਦੇ ਆ, ਤੇ ਪਰ ਅੱਜ ਕੱਲ੍ਹ ਸਾਰੇ ਰੁਝਾਨ ਹੈਗਾ ਚੰਗਾ, ਸਾਰਾ ਪੜ੍ਹਦੇ ਨੇ ਸਾਰੇ।
ਕੋਈ ਨਵਾਂ ਹੈਗਾ, ਕੋਈ ਲੈ ਕੇ ਆਏ ਹੋ ਤੁਸੀਂ ਕੁਛ, ਕੋਈ ਬੁੱਕ ਜਿਹੜੀ?
ਹਾਂ, ਨਵੀਂ ਸ਼ਾਇਰੀ ਦੀਆਂ ਕਿਤਾਬਾਂ ਆਈਆਂ, ਨਾਵਲ ਨੇ। ਇਹ ਇੱਕ ਕਿਤਾਬ ਹੈ ਮੋਟੀਵੇਸ਼ਨਲ, ਜ਼ਿੰਦਗੀ ਦੀ ਰੈਸਪੀ, ਤੇ ਇਹ ਅੱਛੀ ਕਿਤਾਬ ਹੈ, ਜ਼ਿੰਦਗੀ ਨੂੰ ਲੈ ਕੇ ਚੰਗੀਆਂ ਗੱਲਾਂ ਨੇ ਇਹਦੇ ਵਿੱਚ। ਔਰ ਇਹ ਮੇਰਾ ਨਵਾਂ ਨਾਵਲ ਹੈ ਮੈਰੀ ਤੇ ਗਾਲਿਬ।
ਕਿਆ ਬਾਤ। ਇੱਕ ਪ੍ਰੀਤ, ਜਿਹੜੇ ਲੜਕੀਆਂ ਵੀ ਇਸ ਖੇਤਰ 'ਚ ਜ਼ਿਆਦਾ ਆਈਆਂ ਹਨਾ, ਜਿਵੇਂ ਕੋਈ ਪੋਇਟਰੀ ਵੱਲ ਜਾਂ ਹੋਰ ਹਨਾ, ਇੱਧਰ ਹੁਣ ਕਿਵੇਂ ਲੱਗਦਾ ਰੁਝਾਨ ਕੋਈ ਜ਼ਿਆਦਾ? ਪਹਿਲਾਂ ਵੀ ਸੀ ਵੈਸੇ, ਹੁਣ ਐ ਨਹੀਂ ਲੱਗਦਾ ਵੀ ਜਿਹੜਾ ਨਵੀਂ ਜਨਰੇਸ਼ਨ ਆ, ਲੜਕੀਆਂ ਜਿਹੜੀਆਂ ਜ਼ਿਆਦਾ ਇਸ ਪਾਸੇ ਰੁਝਾਨ ਇਹਨਾਂ ਦਾ ਪੋਇਟਰੀ ਵੱਲ ਜ਼ਿਆਦਾ ਹੈ ਨਾ, ਕਵਿਤਾ ਵੱਲ?
ਪਹਿਲਾਂ ਵੀ ਸੀਗਾ, ਪਰ ਹੁਣ ਕੀ ਹੈ, ਸੋਸ਼ਲ ਮੀਡੀਆ ਦਾ ਟਾਈਮ ਹੋਣ ਕਰਕੇ ਆਪਾਂ ਨੂੰ ਚੀਜ਼ਾਂ ਛੇਤੀ ਪਤਾ ਲੱਗ ਜਾਂਦੀਆਂ ਨੇ ਔਰ ਆਪਾਂ ਨੂੰ ਚੀਜ਼ਾਂ ਦੀ ਖਬਰ ਹੈ ਜਿਹੜੀ ਇਨਫੋਰਮੇਸ਼ਨ ਉਹ ਜ਼ਿਆਦਾ ਮਿਲਦੀ ਹੈ। ਪਹਿਲਾਂ ਇਨਫੋਰਮੇਸ਼ਨ ਸੀਗੀ ਆਪਾਂ ਨੂੰ ਰਸਾਲਿਆਂ ਚੋਂ, ਅਖਬਾਰਾਂ ਚੋਂ ਮਿਲਦੀ ਸੀ। ਹੁਣ ਤੁਸੀਂ ਇਹ ਦੇਖੋ, ਅਸੀਂ ਹਰ ਸੈਕਿੰਡ ਸਕਰੋਲਿੰਗ ਕਰੀ ਜਾਂਦੇ ਹਾਂ ਇੰਸਟਾਗ੍ਰਾਮ ਤੇ, ਕੋਈ ਨਾ ਕੋਈ ਰੀਲ, ਕੋਈ ਨਾ ਕੋਈ ਪੋਸਟ ਸਾਡੇ ਸਾਹਮਣੇ ਆਉਂਦੀ ਹੈ ਤੇ ਉਹ ਤੋਂ ਪਤਾ ਲੱਗਦਾ ਕੌਣ ਲਿਖ ਰਿਹਾ, ਕੌਣ ਪੜ੍ਹ ਰਿਹਾ, ਕਿਹੜੀਆਂ ਕਿਤਾਬਾਂ ਆ ਰਹੀਆਂ ਨੇ, ਉਹ ਤਾਂ ਕਰਕੇ।
ਇਹ ਵਧੀਆ ਗੱਲ ਹੈ, ਕੁੜੀਆਂ ਨੂੰ ਲਿਖਣਾ ਚਾਹੀਦਾ, ਇਸ ਫੀਲਡ ਦੇ ਵਿੱਚ ਅੱਗੇ ਆਉਣਾ ਚਾਹੀਦਾ।
ਇੱਕ ਜਿਹੜੇ ਸੋਸ਼ਲ ਮੀਡੀਆ ਤੇ ਇੰਨਾ ਕੁ ਤਾਂ ਹੋ ਗਿਆ ਵੀ ਜਿਹੜੇ ਨਹੀਂ, ਕਈ ਵਾਰੀ ਪੈਸਾ ਲਾ ਕੇ ਨਹੀਂ ਪਛਾਣ ਮਿਲਦੀ ਹੁੰਦੀ, ਉਹ ਵੈਸੇ ਸੋਸ਼ਲ ਮੀਡੀਆ ਤੇ ਬਹੁਤ ਹੋ ਗਿਆ ਨਾ।
ਐਡਵਰਟਾਈਜ਼ਮੈਂਟ ਨੂੰ ਲੈ ਕੇ ਸੌਖਾ ਹੋ ਗਿਆ। ਕਿਤੇ ਪਹਿਲਾਂ ਵੱਡੇ ਪ੍ਰੋਗਰਾਮ ਕਰਾਉਣੇ ਪੈਂਦੇ ਸੀ, ਗੋਸ਼ਟੀਆਂ ਕਰਾਉਣੀਆਂ ਪੈਂਦੀਆਂ ਸੀ। ਹੁਣ ਤੁਸੀਂ ਕੀ ਹੈ ਕਿ ਬਹੁਤ ਸਸਤੇ ਦੇ ਵਿੱਚ ਆਪਣੀ ਚੀਜ਼ ਨੂੰ ਪ੍ਰਮੋਟ ਕਰ ਸਕਦੇ ਹੋ।
ਠੀਕ ਹੈ ਜੀ। ਸੋ ਪ੍ਰੀਤ ਕੈਂਥ ਜੀ, ਧੰਨਵਾਦ। ਸੋ ਇਹ ਸਾਡੇ ਬਠਿੰਡੇ ਵਾਲਿਆਂ ਦਾ ਕਹਿੰਦੇ ਰਫਲਾ ਰੱਖਣ ਦੇ ਸ਼ੌਂਕ ਸੀ, ਪਰ ਕਿਤਾਬਾਂ ਦੇ ਵੀ ਬਹੁਤ ਸ਼ੌਂਕ ਰੱਖਦੇ ਆ ਪਾਠਕ। ਜਦੋਂ ਸਾਡੇ ਮੇਲਾ ਜਾਗਦੇ ਜੁਗਨੂਆਂ ਦਾ ਲੱਗਿਆ ਸੀ ਤੇ ਉਹਦੇ 'ਚ ਬਠਿੰਡੇ 'ਚ ਮੈਨੂੰ ਲੱਗਦਾ ਕਿੰਨਾ ਕਿੰਨਾ ਸੀਗਾ ਆਪਣਾ ਜਿਹੜਾ ਜਾਗਦੇ ਜੁਗਨੂਆਂ ਦੇ ਮੇਲੇ 'ਚ?
13 ਤੋਂ 15 ਲੱਖ ਦੀਆਂ ਕਿਤਾਬਾਂ ਵਿਕੀਆਂ ਸੀ।
ਕਿਆ ਬਾਤ ਹੈ। ਇੱਥੇ ਵੀ ਨੋਟ ਤਾਂ ਕਰਦੇ ਹੋਣੇ ਸਾਰਾ ਕੁਝ, ਇਹਦਾ ਪਤਾ ਲੱਗ ਜੂ ਆਪਾਂ ਨੂੰ।
ਕਰਦੇ ਨੇ।
ਧਿਆਨ ਰੱਖਿਓ ਮਾੜਾ ਜਿਹਾ ਕਿ ਉਹਨਾਂ ਦਾ ਨਾ ਨੰਬਰ ਨੂੰਬਰ।
ਪ੍ਰਬੰਧਕਾਂ ਕੋਲੇ ਲਿਸਟ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ।
ਨਹੀਂ, ਮੁਕਤਸਰ ਵੀ ਮੇਲਾ ਤਾਂ ਲੱਗਦਾ ਹੈ, ਪਰ ਉੱਥੇ ਪਾਠਕ ਨਹੀਂ ਹੁੰਦੇ, ਕਿਤਾਬਾਂ ਦਾ ਕੋਈ।
ਹਾਂ, ਇੱਥੇ ਹੈਗੇ ਆ ਪਾਠਕ।
ਕਿੰਨੇ ਆ ਜੀ ਇੱਥੇ ਸਟਾਲ, ਕਿੰਨੇ ਲੱਗੇ ਬੁੱਕ ਦੇ ਜੀ?
ਇੱਥੇ ਜੀ 50 ਪਲੱਸ ਨੇ ਜੀ।
ਅੱਛਾ।
ਹਾਂਜੀ, 50 ਤੋਂ ਪਲੱਸ।
ਤੁਸੀਂ ਕਿੱਥੋਂ ਆਏ ਹੋ, ਸ਼ਬਦ ਕਿਤਾਬ ਘਰ? ਤੇ ਕਿਵੇਂ ਰਿਹਾ ਜਿਹੜਾ ਤੁਸੀਂ ਅਕਸਰ ਹੀ ਜਾਂਦੇ ਆ, ਜਿਵੇਂ ਹੁਣ ਇੱਥੇ ਪਹਿਲਾਂ ਵੀ ਆਉਣੇ ਆ ਜੀ ਫਰੀਦਕੋਟ ਕਿ?
ਹਾਂਜੀ, ਪਹਿਲਾਂ ਵੀ ਆਉਂਦੇ ਆ, ਦੂਸਰੀ ਵਾਰੀ ਆਏ ਜੀ।
ਦੂਜੀ ਵਾਰ। ਤੇ ਪਾਠਕ ਦਾ ਰੁਚੀ ਕਿਵੇਂ ਆ ਜੀ? ਜਿਵੇਂ ਯੂਥ ਆਪਾਂ ਕਹਿ ਦਿੰਦੇ ਆ ਵੀ ਜੀ ਸੋਸ਼ਲ ਮੀਡੀਆ ਵਾਲੇ ਪਾਸੇ ਜ਼ਿਆਦਾ ਹੋ ਗਿਆ, ਤੇ ਇੱਧਰ ਕਿਵੇਂ ਆ ਰੁਚੀ, ਯੂਥ ਦੀ ਰੁਚੀ ਕਿਵੇਂ ਆ? ਵੈਸੇ ਤਾਂ ਪਾਠਕ ਪਹਿਲਾਂ ਸੀਗੇ।
ਯੂਥ ਪੜ੍ਹ ਰਿਹਾ ਜੀ, ਦੇਖੋ ਜੀ, ਸਾਰੇ ਪੰਜਾਬ 'ਚ ਹੀ ਮੇਲੇ ਲਾਉਣੇ ਆ। ਹਾਂ। ਜਿਵੇਂ ਇੱਥੋਂ ਦੇਖਿਆ ਜਾਵੇ ਤਾਂ ਜਿਹੜਾ ਇੱਥੋਂ ਦਾ ਯੂਥ ਹੈਗਾ, ਉਹ ਕਵਿਤਾਵਾਂ ਦੀਆਂ ਕਿਤਾਬਾਂ ਨੂੰ ਲੈ ਰਿਹਾ ਹੈਗਾ ਜੀ। ਹਾਂ। ਹਨਾ, ਇੱਥੇ ਆ ਕੇ ਜੋ ਮਤਲਬ ਕਿ ਇਹ ਹੈ ਵੀ ਜੋ ਸੋਸ਼ਲ ਮੀਡੀਆ ਤੇ ਕਿਤਾਬ ਚੱਲ ਜਾਂਦੀ ਆ, ਉਹਨੂੰ ਲੋਕ ਜ਼ਿਆਦਾ ਆ ਕੇ ਚੱਕਦੇ ਨੇ। ਜੋ ਸੋਸ਼ਲ ਮੀਡੀਆ ਦੇ ਥਰੂ ਕਿਤਾਬ ਲੋਕਾਂ ਤੱਕ ਪਹੁੰਚਦੀ ਆ, ਉਹਨੂੰ ਜ਼ਿਆਦਾ ਚੱਕਦੇ ਨੇ ਕਿਤਾਬ, ਨਾ ਕਿ ਜੇ ਕਿਤਾਬ ਪੜ੍ਹ ਕੇ।
ਯਾਨੀ ਸੋਸ਼ਲ ਮੀਡੀਆ ਦਾ ਤਾਂ ਫੇਰ ਵੀ ਹੈਗਾ ਯੋਗਦਾਨ ਨਾ ਵੀ ਅੱਗੇ ਤਾਂ।
ਪੂਰਾ ਵੱਡੇ ਲੈਵਲ ਤੇ ਯੋਗਦਾਨ ਹੈਗਾ ਜੀ।
ਠੀਕ ਹੈ, ਠੀਕ ਹੈ। ਇਹ ਕੀ ਆਪਣਾ ਇਲੂਮੀਨਾਟੀ, ਇਹ ਕੀ ਹੈ ਜੀ?
ਇਹ ਕਿਤਾਬ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਜੀ, ਇਹ ਡਿਮਾਂਡ ਤੇ ਰੱਖੀ।
ਕਾਫੀ ਡੂੰਘੀ ਕਿਤਾਬ ਹੈ ਜੀ ਇਹ।
ਦਿਮਾਗ ਤੇ, ਹਾਂ, ਲੱਗਦਾ ਵੀ ਇਹ ਹਾਂ।
ਕਾਫੀ ਡੂੰਘੀ ਕਿਤਾਬ ਹੈ ਇਹ। ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ।
ਹਾਂਜੀ।
ਜਿਹੜੇ ਆਪਣੇ ਡਾਕਟਰ ਦਲਜੀਤ ਸਿੰਘ ਦੀਆਂ ਨੇ ਨਾ, ਹਾਂਜੀ, ਜਿਵੇਂ ਬਦੀ ਦੀ ਜੜ ਹੋਈ, ਧਰਤੀ ਦੇ ਹਿੱਕ ਖੂਨ ਪੰਜਾ, ਉਹ ਪੜ੍ਹੀਆਂ ਜਿਹਨੂੰ ਉਹਨੂੰ ਪਤਾ ਹੋਊਗਾ।
ਅੱਛਾ।
ਹਾਂਜੀ।
ਤੁਸੀਂ ਪੜ੍ਹੀ ਤਾਂ ਨਹੀਂ ਕਿਤੇ ਪਹਿਲਾਂ ਜੀ?
ਇਹ ਨਹੀਂ ਪੜ੍ਹੀ ਜੀ, ਮੈਂ ਦੂਜੀਆਂ ਪੜ੍ਹੀਆਂ, ਅਜੇ ਪੜ੍ਹ ਰਿਹਾ ਮੈਂ ਉਹ ਮੈਂ ਸ੍ਰੀ ਮੁਕਤਸਰ ਸਾਹਿਬ ਤੋਂ।
ਅੱਛਾ, ਤੁਸੀਂ ਕਿੱਥੋਂ ਆ ਜੀ? ਕੀ ਨਾਂ ਜੀ?
ਮੇਰਾ ਨਾਮ ਸਰਦਾਰ ਗੁਰਤੇਜ ਸਿੰਘ ਹੈ।
ਪੂਰੇ ਸਾਹਿਤ ਨਾਲ ਜੁੜੇ ਹੋ ਫਿਰ ਤਾਂ, ਜਿਹੜੀ ਇਹਦੀ ਜਾਣਕਾਰੀ ਰੱਖਦੇ ਹੋ ਨਾ ਡੂੰਘੀਆਂ ਚੀਜ਼ਾਂ ਦੀ।
ਕਾਫੀ ਕਿਤਾਬਾਂ ਪੜ੍ਹਦਾ ਜੀ।
ਠੀਕ ਹੈ।
ਹਾਂਜੀ, ਮੈਂ ਹੁਣ ਪੜ੍ਹ ਰਿਹਾ ਜੀ ਡਾਕਟਰ ਗੁਰਨਾਮ ਸਿੰਘ ਦੀ ਭਾਰਤੀ ਲੋਕ ਮੀਸ ਕਿਵੇਂ ਬਣੇ। ਬਹੁਤ ਵੱਡੀ ਕਿਤਾਬ ਹੈ ਜੀ।
ਕਿਆ ਬਾਤ ਹੈ।
ਉਹ ਪੜ੍ਹ ਰਿਹਾ ਜੀ ਹੁਣ। ਬਾਕੀ ਇਹਦੇ ਨਾਲ ਨਾਲ ਜਿਵੇਂ ਬਦੀ ਦੀ ਜੜ, ਧਰਤੀ ਦੇ ਹਿੱਕ ਵਿੱਚ ਖੂਨੀ ਪੰਜਾ, ਜਾਂ ਜਿਵੇਂ ਹੋਰ ਮਤਲਬ ਵਰਤਮਾਨ ਮਾਹੌਲ ਤੇ ਜਾਂ ਪਿਛੋਕੜ ਇਤਿਹਾਸ ਦਾ ਪੜ੍ਹਦਾ ਰਹਿੰਦਾ।
ਠੀਕ ਹੈ, ਠੀਕ ਹੈ। ਹਾਂਜੀ। ਬਹੁਤ ਵਧੀਆ।
ਸੋ ਦੋਸਤੋ, ਪੁਸਤਕ ਪ੍ਰਦਰਸ਼ਨੀ 'ਚ ਜਿਹੜੀਆਂ ਸਾਡੀਆਂ ਬੀਬੀਆਂ, ਸਾਡੀਆਂ ਪੜ੍ਹਿਆ ਲਿਖਿਆ ਵਰਗ ਆ ਬੀਬੀਆਂ, ਉਹ ਵੀ ਇੱਧਰਲੇ ਪਾਸੇ ਉਹਨਾਂ ਦਾ ਵੀ ਰੁਝਾਨ ਆ। ਇੱਥੋਂ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ ਵੀ ਜਿਹੜੇ ਸਾਹਿਤ ਵੱਲ ਬਹੁਤ ਸਾਡਾ ਜਿਹੜਾ ਪੰਜਾਬੀ ਬਹੁਤ ਮੁੜੇ ਆ। ਜੋ ਮਰਜ਼ੀ ਕਹੀ ਜਾਈਏ ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਖਤਰਾ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਮਾਂ ਬੋਲੀ ਜਿਹੜੀ ਬਾਬੇ ਨਾਨਕ ਤੇ ਬੁੱਲ੍ਹੇ ਸ਼ਾਹ ਦੀ ਬੋਲੀ ਹੈ, ਇਹ ਸ਼ਾਹ ਹੁਸੈਨ ਦੀ ਬੋਲੀ ਹੈ, ਇਹਨੂੰ ਕੋਈ ਖਤਰਾ ਨਹੀਂ। ਸੋ ਕਿਤਾਬਾਂ ਲਗਾਤਾਰ ਹੀ ਛਪ ਰਹੀਆਂ ਤੇ ਜ਼ਿਆਦਾਤਰ ਜਿਵੇਂ ਹੁਣ ਨਵੇਂ ਕਵੀ ਉੱਚੇ ਸ਼ਾਇਰ ਆ ਜਿਹੜੇ, ਉਹਨਾਂ ਦੀਆਂ ਸ਼ਾਇਰੀ ਦੀਆਂ ਕਿਤਾਬਾਂ, ਉਹਨਾਂ ਦੀ ਪੋਇਟਰੀ ਦੀਆਂ ਕਿਤਾਬਾਂ ਤੇ ਇੱਧਰ ਵਾਰਤਕ ਤੋਂ ਲੈ ਕੇ ਹਰ ਵੰਨਗੀ ਸਾਡੇ ਦੇਖਣ ਨੂੰ ਮਿਲੇ। ਸਾਡਾ ਇਤਿਹਾਸ ਬਹੁਤ ਇਹਨਾਂ ਕਿਤਾਬਾਂ 'ਚ ਅਸੀਂ ਪੜ੍ਹ ਸਕਦੇ ਹਾਂ। ਸੋ ਇਹ ਮੇਰਾ ਦਾਗਿਸਤਾਨ ਤੋਂ ਲੈ ਕੇ ਹੋਰ ਜੋ ਵੀ ਆ, ਸ਼ਿਵ ਕੁਮਾਰ ਹੈ, ਬਾਬਾ ਬੁੱਲ੍ਹਾ ਤੇ ਕਾਹਨ ਸਿੰਘ ਨਾਭਾ ਦਾ ਇੱਕ ਸ਼ਬਦ ਦੂਜਾ ਕੋਸ਼ ਆ, ਉਹ ਬਹੁਤ ਸਸਤਾ ਕਿਤਾਬ ਆ। ਤੇ ਉਹ ਗ੍ਰੰਥ ਕਾਹਨ ਸਿੰਘ ਨਾਭਾ ਦਾ ਉਹ 400, 500 ਦਾ। ਬਹੁਤ।
ਹਾਂਜੀ ਮਾਸਟਰ ਜੀ, ਕਿਵੇਂ ਆ ਜੀ ਰੁਝਾਨ?
ਠੀਕ ਹੈ ਜੀ। ਅੱਜ ਤਾਂ ਬੱਚੇ ਵੈਸੇ ਸਵੇਰੇ ਸਵੇਰੇ ਤਾਂ ਬੱਚੇ ਸਕੂਲਾਂ ਵਾਲੇ ਅੱਜ ਆਏ ਨੇ।
ਕਿਵੇਂ ਚੱਲ ਹੈ ਜੀ?
ਹਾਂ। ਤੇ ਦੂਸਰਾ ਥੋੜ੍ਹਾ ਜਿਹਾ ਵੀ ਆ 12 ਕੁ ਵਜੇ ਤੋਂ ਵਧੀਆ ਚੱਲਦਾ ਜਿਹੜਾ
ਕਿ ਉਹ ਵੈਸੇ ਕਿਵੇਂ ਲੱਗਦਾ ਵੀ ਜਿਵੇਂ ਆਪਣੇ ਬਠਿੰਡੇ 'ਚ ਤਾਂ ਪਹਿਲਾਂ ਵੀ ਲੱਖਾਂ ਤੇ ਗਈ ਸੀ ਕਿਤਾਬਾਂ ਦੀ, ਜਦੋਂ ਪਹਿਲਾਂ ਮੇਲੇ ਲੱਗਦੇ ਜਿਵੇਂ ਹੁਣ ਇੱਧਰ ਵੀ ਜ਼ਿਆਦਾ ਸਟਾਲ 50 ਤੋਂ ਪਲੱਸ ਆ ਮੈਨੂੰ ਲੱਗਦੀ।
ਹਾਂ, 50 ਤੋਂ ਉੱਪਰ ਨੇ ਸਟਾਲਾਂ, ਤੀਜਾ ਦਿਨ ਅੱਜ। ਤੇ ਨਹੀਂ, ਵਧੀਆ ਚੰਗਾ, ਮਤਲਬ ਲੋਕਾਂ ਦਾ ਰੁਚੀ ਹੈ ਕਿਤਾਬਾਂ ਵੇਖਣ 'ਚ ਵੀ, ਫਰੋਲਣ 'ਚ, ਪੜ੍ਹਨ 'ਚ, ਕੁਝ ਡਿਮਾਂਡ ਬੱਚਿਆਂ ਦੀ ਜਿਹੜੇ ਕੋਈ ਖਾਸ ਵਿਸ਼ੇ ਨਾਲ ਸੰਬੰਧਿਤ ਵੀ ਆਉਂਦੀ। ਹਾਂ। ਚੰਗਾ ਵਧੀਆ ਹੈ।
23 ਤੱਕ ਚੱਲਣਾ ਜੀ?
ਠੀਕ ਹੈ, 5 ਦਿਨ, 19 ਤੋਂ 23।
ਹੋਰ ਮਾਸਟਰ ਜੀ, ਕਿਵੇਂ ਹੋ?
ਸਾਡੀਆਂ ਸੱਚੀਆਂ ਦੁਨਿਆਵੀ ਮਿੱਤਰ ਸਾਨੂੰ ਕਦੇ ਧੋਖਾ ਦੇ ਸਕਦਾ, ਪਰ ਜਿਹੜੇ ਕਿਤਾਬਾਂ ਤੋਂ ਜਿਹੜਾ ਅਸੀਂ ਪੜ੍ਹਿਆ ਕੁਛ, ਸਾਹਿਤ ਚੰਗਾ, ਸਾਹਿਤ ਸਾਡਾ ਚੰਗੇ ਪਾਸੇ ਲਾ ਸਕਦਾ।
ਠੀਕ ਚੱਲ ਰਿਹਾ?
ਜਿਹੜੇ ਸਾਡੀ ਯੂਥ ਨੂੰ ਆਪਾਂ ਸਮਝਦੇ ਆ ਵੀ ਇਹ ਯੂਥ ਮੋਬਾਈਲਾਂ ਦੇ ਗੁਲਾਮ ਹੋ ਗਏ ਆ ਜਾਂ ਨਸ਼ਿਆਂ ਵੱਲ ਹੋ ਗਿਆ, ਸਾਰਾ ਕੁਛ ਹੀ ਦੁਨੀਆ 'ਚ ਚੱਲਦਾ, ਕੋਈ ਐਸੀ ਗੱਲ ਨਹੀਂ। ਵੇਖੋ, ਆਹ ਜਿਹੜੀਆਂ ਕਿਤਾਬਾਂ ਇੰਨੀਆਂ 50 ਤੋਂ ਉੱਪਰ ਜੇ 53 ਦੇ ਕਰੀਬ ਜਿਹੜੀਆਂ ਪੁਸਤਕ ਪ੍ਰਦਰਸ਼ਨੀਆਂ ਲੱਗੀਆਂ, ਇਹ ਤੀਜੇ ਦਿਨ ਦੀ ਰਿਪੋਰਟ ਆ ਜੀ। ਅਸੀਂ ਦੱਸਣਾ ਚਾਹੁੰਦੇ ਹਾਂ ਤੀਜਾ ਦਿਨ ਆ ਵੀ ਤੀਜੇ ਦਿਨ 'ਚ ਇਹ ਮੰਨ ਲਓ ਜਿਹੜਾ ਪੁਸਤਕ ਮੇਲੇ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ ਤੇ ਲਾਸਟ ਅਖੀਰਲੀ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਅਖੀਰਲੇ ਦਿਨ।
ਇਹ ਦੂਜਿਆਂ ਨਾਲੋਂ ਪੁਸਤਕਾਂ ਅਸੀਂ ਬਹੁਤ ਦੇਖਿਆ ਜੀ, ਕੁਝ ਵੱਖਰਾ ਜਿਹਾ ਜੀ।
ਇਹ ਅੰਦਰੋਂ ਵੀ ਬਹੁਤ ਵੱਖਰੀਆਂ ਨੇ ਜੀ।
ਹੈ ਜੀ?
ਅੰਦਰੋਂ ਪੜ੍ਹਨ 'ਚ ਵੀ ਬਹੁਤ ਵੱਖਰੀਆਂ ਨੇ ਕਿਤਾਬਾਂ ਜੀ। ਇਹ ਸਾਰੀਆਂ ਇੱਕ ਤੋਂ ਇੱਕ ਮਤਲਬ ਦੁਨੀਆ ਦੀਆਂ ਭਾਸ਼ਾਵਾਂ ਚੋਂ ਚੁਣੀਆਂ ਹੋਈਆਂ ਕਿਤਾਬਾਂ ਨੇ, ਜਿਹੜੀਆਂ ਮੌਲਿਕ ਜ਼ੁਬਾਨਾਂ ਚੋਂ ਅਨੁਵਾਦ ਹੋਈਆਂ ਨੇ।
ਅਨੁਵਾਦ ਹੋਈਆਂ।
ਸਪੈਨਿਸ਼ ਤੋਂ ਅਨੁਵਾਦ ਹੋਈਆਂ ਕਿਤਾਬਾਂ ਨੇ।
ਇਹ ਕਿਵੇਂ ਹੈ ਜੀ?
ਜਰਮਨ ਤੋਂ ਹੈ ਸਾਡੇ ਕੋਲੇ, ਮਤਲਬ ਸਾਡੇ ਕੋਲੇ ਜਾਪਾਨੀ ਤੋਂ ਕਿਤਾਬਾਂ ਅਨੁਵਾਦ ਹੋਈਆਂ ਹੋਈਆਂ ਨੇ।
ਹਾਂ, ਅੱਛਾ, ਅਨੁਵਾਦ
ਦੁਨੀਆ ਭਰ ਦਾ ਜਿਹੜਾ ਉੱਤਮ ਲਿਟਰੇਚਰ ਹੈ ਜੀ, ਇਹ ਉਹ ਆ, ਬਹੁਤ ਚੁਣ ਚੁਣ ਕੇ, ਬਹੁਤ ਮਿਹਨਤ ਕਰਕੇ ਟਰਾਂਸਲੇਟ ਕਰਕੇ ਛਾਪਦੇ ਆ।
ਹਾਂਜੀ,
ਇਹ ਜਿਵੇਂ ਹੁਣ ਪਾਬਲੋ ਨਰੂਦਾ ਹੈ, ਉਹਦੀਆਂ ਤਿੰਨ ਜਿਹੜੀਆਂ ਬਹੁਤ ਮੇਨ ਮੇਨ ਕਿਤਾਬਾਂ ਨੇ, ਉਹਨਾਂ ਦਾ ਅਨੁਵਾਦ ਕੀਤਾ ਹੋਇਆ ਹੈ। ਫਿਰ ਉਸੇ ਤਰ੍ਹਾਂ ਬ੍ਰੈਖਟ ਦੀ ਕਿਤਾਬ ਹੈ ਜਰਮਨ ਤੋਂ ਟਰਾਂਸਲੇਟਡ, ਜਾਪਾਨੀ ਕਹਾਣੀਆਂ ਦੀ ਕਿਤਾਬ ਹੈ ਜਿਹੜੀ ਪਰਮਿੰਦਰ ਸੋਢੀ ਹੋਰਾਂ ਨੇ ਅਨੁਵਾਦ ਕੀਤੀ ਹੈ ਜਾਪਾਨੀ ਤੋਂ ਸਿੱਧਾ ਪੰਜਾਬੀ ਦੇ ਵਿੱਚ। ਉਸ ਤੋਂ ਬਿਨਾਂ ਹਿੰਦੀ ਤੋਂ ਅਨੁਵਾਦਿਤ, ਅੰਗਰੇਜ਼ੀ ਤੋਂ ਅਨੁਵਾਦਿਤ ਕਿਤਾਬਾਂ ਨੇ। ਇੱਕ ਆਹ ਕਿਤਾਬ ਹੈ ਦੇਖੋ, ਵਾਦ ਕੋਸ਼, ਇਹਦੇ 'ਚ 500 ਵਾਦਾਂ ਦੀ ਐਂਟਰੀ ਹੈ, ਪੂਰੇ 500 ਵਾਦ, ਜਿੰਨਾ ਕਿਹੜੇ ਸ਼ਬਦ, ਕਿਹੜੇ ਵਾਦ ਦਾ ਕੀ ਅਰਥ ਹੈ, ਕੀ ਡੈਫੀਨੇਸ਼ਨ ਹੈ।
ਅੱਛਾ ਅੱਛਾ।
ਉਹ ਸਾਰਾ ਸੰਖੇਪ ਦੇ ਵਿੱਚ ਦੱਸਿਆ ਹੋਇਆ ਇਹਦੇ ਵਿੱਚ। ਠੀਕ ਹੈ ਜੀ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ। ਆਹ ਹਿੰਦੀ ਤੋਂ ਕਿਤਾਬ ਅਨੁਵਾਦ ਹੈ ਰੇਡੀਓ, ਵਰੁਣ ਗਰੋਵਰ ਜਿਹੜਾ ਸਟੈਂਡ ਅਪ ਕਮੇਡੀਅਨ ਹੈ। ਆਹ ਅਫਰੀਕਨ ਕੁੜੀ ਦੀ ਕਿਤਾਬ ਹੈ, ਸੁਣ ਸਖੀਏ, ਕੁੜੀਆਂ ਬਾਰੇ, ਬਹੁਤ ਕਮਾਲ ਦੀ ਕਿਤਾਬ ਹੈ।
ਸੁਣ ਸਖੀਏ, ਕਿਆ ਬਾਤ।
ਆਹ ਪ੍ਰੋਫੈਸਰ ਰਣਧੀਰ ਸਿੰਘ ਜਿਹੜੇ ਦਿੱਲੀ ਵਾਲੇ, ਉਹਨਾਂ ਦੀ ਕਿਤਾਬ ਹੈ ਮਾਰਕਸ ਬਾਰੇ, ਮਾਰਕਸਵਾਦ ਬਾਰੇ। ਇਹ ਬਹੁਤ ਮਤਲਬ ਆਪਣੇ ਕਿਸਮ ਦੀ ਵੱਖਰੀ ਕਿਤਾਬ ਹੈਗੀ। ਅੱਜ ਤੱਕ ਜੋ ਵੀ ਮਾਰਕਸਵਾਦ ਦੇ ਬਾਰੇ ਲਿਖਿਆ ਬੋਲਿਆ ਗਿਆ ਜਾਂ ਪੜ੍ਹਿਆ ਗਿਆ ਹੈਗਾ, ਉਹ ਸਾਰੇ ਦੇ ਇੱਕ ਮਤਲਬ ਇਹਨਾਂ ਨੇ ਇਕੱਠਾ ਕਰਕੇ ਉਹਦੇ ਤੇ ਗੱਲ ਕੀਤੀ ਆ ਵੀ ਕਿੱਥੇ ਕੀ ਸਮੱਸਿਆਵਾਂ ਨੇ, ਕਿਹੜੀਆਂ ਚੀਜ਼ਾਂ ਨੂੰ ਗਲਤ ਤਰੀਕੇ ਨਾਲ ਇੰਟਰਪ੍ਰੀਟ ਕੀਤਾ ਜਾਂਦਾ ਰਿਹਾ ਹੈਗਾ ਹੁਣ ਤੱਕ, ਤੇ ਉਹਨਾਂ ਦੇ ਕਰਕੇ ਕਿਹੋ ਜਿਹੇ ਭੁਲੇਖੇ ਬਣੇ ਹੋਏ ਆ ਪੰਜਾਬੀਆਂ ਦੇ ਵਿੱਚ ਮਾਰਕਸ ਬਾਰੇ। ਇਹ ਸਾਰੀ ਉਹਦੇ ਤੇ ਗੱਲਬਾਤ ਹੈ। ਤਾਂ ਬਹੁਤ ਸਾਰੀਆਂ ਅਸੀਂ ਚੁਣ ਚੁਣ ਕੇ, ਸਟੂਡੈਂਟ ਆ ਅਸੀਂ ਸਾਰੇ, ਪੜ੍ਹਦੇ ਆ ਪਹਿਲਾਂ।
ਨਹੀਂ, ਅਸੀਂ ਦੇਖਦੇ ਹਾਂ ਵੀ ਕਿਤਾਬਾਂ ਬਹੁਤ ਵੱਡੇ ਸਾਈਜ਼ ਜ਼ਿਆਦਾ ਹੁੰਦਾ ਤੇ ਇਹਦਾ ਸਾਈਜ਼ ਉਸ ਤਰੀਕੇ ਨਾਲ ਰੱਖਿਆ ਗਿਆ।
ਇਹ ਸਾਈਜ਼ ਜੀ ਅਸਲ 'ਚ ਕਵਿਤਾ ਨਾ ਬਹੁਤ, ਕਹਿੰਦੇ ਹੁੰਦੇ ਵੀ ਇਹਦੇ 'ਚ ਕਵਿਤਾ ਵੱਡੀ ਆ। ਉਹ ਜਿਹੜੀ ਵੱਡੀ ਕਵਿਤਾ ਹੁੰਦੀ, ਉਹ ਤੁਹਾਡਾ ਇਹ ਨਹੀਂ ਹੁੰਦਾ ਵੀ ਤੁਸੀਂ ਇੱਕ ਦਿਨ ਬੈਠੇ ਤੇ ਟੇਬਲ ਤੇ ਇੱਕੇ ਸਾਹ ਸਾਰੀ ਕਿਤਾਬ ਪੜ੍ਹਤੀ। ਇਹ ਤਾਂ ਇਹ ਨਹੀਂ ਪਤਾ ਤੁਹਾਡੇ ਨਾਲ ਕਿਤਾਬਾਂ ਇਹ ਮਤਲਬ 6-6 ਮਹੀਨੇ, ਸਾਲ ਸਾਲ, 5-5 ਸਾਲ ਚੱਲਣ। ਤਾਂ ਉਹ ਹੁੰਦਾ ਵੀ ਛੋਟੀ ਹੋਊਗੀ ਤਾਂ ਤੁਸੀਂ ਕਿਤੇ ਵੀ ਜੇਬ 'ਚ ਪਾ ਕੇ ਵੀ ਲਿਜਾ ਸਕਦੇ ਹੋ, ਤੁਹਾਨੂੰ ਬੈਗ ਚੱਕਣ ਦੀ ਲੋੜ ਨਾ ਪਵੇ।
ਤੇ ਇੱਕ ਜਿਹੜੇ ਸੋਸ਼ਲ ਮੀਡੀਆ ਦੀ ਆਪਾਂ ਗੱਲ ਕਰਦੇ ਆ ਵੀ ਇਹਨਾਂ ਨੇ ਜਿਹੜਾ ਪਾਠਕ ਜਿਹੜੇ ਘਟ ਗਿਆ ਵਿੱਚ, ਜਿਵੇਂ ਕਹਿੰਦੇ ਸੋਸ਼ਲ ਮੀਡੀਆ ਤੇ, ਤੁਸੀਂ ਕਿਵੇਂ ਦੇਖਦੇ ਹੋ ਵੀ ਜਿਹੜਾ ਸੋਸ਼ਲ ਮੀਡੀਆ ਦਾ ਰੁਝਾਨ ਆ?
ਪਾਠਕ ਨਹੀਂ, ਜੇ ਆਪਾਂ ਉਵੇਂ ਕਹੀਏ ਨਾ, ਅਸਲ ਦੇ ਵਿੱਚ ਪਾਠਕ ਤਾਂ ਘਟ ਗਿਆ ਜਿਹੜਾ ਪਾਠਕ ਹੁੰਦਾ। ਅਸਲ ਦੇ ਵਿੱਚ ਜਿਹੜਾ ਹੋ ਗਿਆ ਵੀ ਸੋਸ਼ਲ ਮੀਡੀਆ ਦੇ ਕਰਕੇ ਜਿਹੜੀ ਕਿਤਾਬਾਂ ਨਾ ਹੁਣ ਜਿਵੇਂ ਫੋਨ ਵਾਂਗੂ ਇੱਕ ਸਟੇਟਸ ਸਿੰਬਲ ਬਣ ਗਈ। ਜਿਹੜੀ ਕਿਤਾਬ ਦੀ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਆ, ਉਹ ਹਰੇਕ ਬੰਦਾ ਕਹਿੰਦਾ ਮੈਂ ਵੀ ਉਹ ਕਿਤਾਬ ਲਵਾਂ। ਮੈਂ ਫਿਰ ਉਹਦੀ ਪੜ੍ਹੇ ਭਾਵੇਂ ਨਾ ਉਹਨੂੰ, ਉਹਦੀ ਫੋਟੋ ਪਾ ਕੇ ਇਹ ਜ਼ਰੂਰ ਕਹਿਣਾ ਵੀ ਮੇਰੇ ਕੋਲ ਵੀ ਹੈਗੀ ਆ, ਤੇ ਲੋਕਾਂ ਨੂੰ ਇਹ ਦਿਖਾਉਣਾ ਵੀ ਮੈਂ ਬਹੁਤ ਪੜ੍ਹਦਾ।
ਆਪਦਾ ਇੱਕ ਉਹ ਇੱਕ ਤਰ੍ਹਾਂ ਦੀ ਇਮੇਜ।
ਯਾਨੀ ਸੋਸ਼ਲ ਮੀਡੀਆ ਦਾ ਇੱਧਰਲੇ ਪਾਸੇ ਆ, ਜਿਵੇਂ ਕੋਈ ਆਪਾਂ ਗੀਤ ਪਹਿਲਾਂ ਉਹ ਕਰਦੇ ਸੀਗੇ, ਉਹਦੇ 'ਚ ਉਹਦਾ ਪ੍ਰਚਾਰ ਹੁੰਦਾ ਸੀ, ਹੁਣ ਇੱਧਰਲੇ ਪਾਸੇ ਹੋਣ ਲੱਗ ਗਿਆ ਸੋਸ਼ਲ ਮੀਡੀਆ ਦਾ।
ਇਹ ਇੱਕ ਗੱਲ ਚੰਗੀ ਆ ਵੀ ਕਿਤਾਬਾਂ ਦਾ ਪ੍ਰਚਾਰ ਹੋ ਰਿਹਾ, ਪਰ ਮਸਲਾ ਇਹ ਆ ਵੀ ਉਹ ਕਿਤਾਬਾਂ ਨਹੀਂ ਵਧੀਆ ਹੈਗੀਆਂ, ਵਧੀਆ ਕਿਤਾਬਾਂ ਦਾ ਪ੍ਰਚਾਰ ਨਹੀਂ ਹੋ ਰਿਹਾ। ਉਹ ਕਿਤਾਬਾਂ ਮਤਲਬ ਲਿਟਰੇਚਰ ਦੇ ਪੱਧਰ ਤੇ ਬਹੁਤ ਹੌਲੀਆਂ ਕਿਤਾਬਾਂ ਨੇ। ਉਹਨਾਂ ਦਾ ਕਿਸੇ ਨੂੰ ਕੁਛ ਉਹ 'ਚੋਂ ਉਹ ਗੱਲਾਂ, ਮਤਲਬ ਉਹਨਾਂ ਕਿਤਾਬਾਂ 'ਚ ਉਹ ਗੱਲਾਂ ਨੇ ਜਿਹੜੀਆਂ ਮਤਲਬ ਪੰਜਵੀਂ 10ਵੀਂ ਦੇ ਜਵਾਕ ਨੂੰ ਆਮ ਆਪਾਂ ਨੂੰ ਪਤਾ ਹੁੰਦੀਆਂ ਨੇ। ਉਹੀ ਗੱਲਾਂ ਨੂੰ ਕਵਿਤਾਵਾਂ ਬਣਾ ਕੇ, ਉਹੀ ਗੱਲਾਂ ਨੂੰ ਗੀਤ ਬਣਾ ਕੇ, ਉਹੀ ਗੱਲਾਂ ਨੂੰ ਲੇਖ ਬਣਾ ਕੇ ਲਿਖੀ ਜਾਣਾ ਤੇ ਫਿਰ ਉਹਨਾਂ ਨੂੰ ਮਤਲਬ ਵੱਡੇ ਪੱਧਰ ਦੇ ਉੱਤੇ ਪੈਸੇ ਲਾ ਕੇ ਐਡਵਰਟਾਈਜ਼ ਕਰਨਾ ਤੇ ਲੋਕ ਫਿਰ ਉਹ ਤੋਂ ਬਹੁਤ ਪ੍ਰਭਾਵਿਤ ਹੋ ਜਾਂਦੇ। ਫਿਰ ਹਰੇਕ ਨੂੰ ਲੱਗਦਾ ਵੀ ਮੈਂ ਆਹ ਚਾਰ ਕਿਤਾਬਾਂ ਅੱਜ ਜੇ ਮੈਂ ਇੰਸਟਾਗ੍ਰਾਮ ਤੇ ਸਟੋਰੀ ਨਾ ਪਾਈ ਤਾਂ ਲੋਕਾਂ ਨੂੰ ਲੱਗੂਗਾ ਮੈਂ ਤਾਂ ਪੜ੍ਹਦਾ ਹੀ ਨਹੀਂ।
ਇਹ ਗੱਲ ਵੀ ਹੈ।
ਉਹ ਫਿਰ ਆਪਦੇ ਦੋਸਤਾਂ ਮਿੱਤਰਾਂ 'ਚ ਟੌਰ ਬਣਾਉਣ ਦੇ।
ਕੀ ਨਾਮ ਕੀ ਹੈ ਜੀ ਤੁਹਾਡਾ, ਕੀ ਨਾਮ ਤੇ ਕਿਹੜਾ ਆਪਣਾ ਪਬਲੀਕੇਸ਼ਨ ਹੈ ਜੀ?
ਮੇਰਾ ਨਾਮ ਅਰਸ਼ ਹੈ ਜੀ, ਸਾਡਾ ਕਥੋ ਪ੍ਰਕਾਸ਼ਨ ਦੇ ਨਾਂ ਤੇ ਅਸੀਂ ਕੰਮ ਕਰਦੇ ਆਂਗੇ ਪਟਿਆਲੇ ਤੋਂ।
ਪਟਿਆਲੇ।
ਸਾਰੇ ਸਟੂਡੈਂਟ ਆ ਅਸੀਂ ਟੀਮ ਦੇ ਵਿੱਚ, ਅਨੁਵਾਦ ਕਰਦੇ ਆਂ, ਡਿਜ਼ਾਈਨ ਕਰਦੇ ਆਂ, ਛਾਪਦੇ ਆਂ ਕਿਤਾਬਾਂ, ਸਾਰਾ ਕੰਮ ਅਸੀਂ ਆਪ ਕਰਦੇ ਆਂ।
ਨਹੀਂ, ਐਤਕੀ ਜਿਵੇਂ ਪਿਛਲੇ ਵਾਰੀ ਤਾਂ ਬਹੁਤ ਫਰਕ ਸੀ, ਕਰੋਨਾ ਤੋਂ ਪਹਿਲਾਂ ਜਿਹੜਾ ਰੇਟ ਸੀਗਾ ਕਾਗਜ਼ ਦਾ, ਵਧਿਆ ਰੇਟ ਕਿ ਕਿਵੇਂ ਹੁਣ ਡਬਲ ਹੋ ਗਿਆ, ਜਿਵੇਂ ਕੋਈ ਉਹ ਜਿਹੜਾ ਆਮ ਬੰਦਾ ਛਪਵਾ ਨਹੀਂ ਸਕਦਾ?
ਦਾ ਰੇਟ ਵਧਿਆ। ਹਾਂਜੀ। ਬਹੁਤ ਸਾਰੇ ਚੀਜ਼ਾਂ ਹੋਰ ਵੀ ਨੇ, ਬਾਕੀ ਬੰਦਿਆਂ ਦੇ ਜਿਵੇਂ ਪਬਲਿਸ਼ਰ ਦਾ ਵੀ ਆਪਣਾ ਆਪਣਾ ਫੈਕਟਰ, ਉਹ ਕਿੱਥੋਂ ਪ੍ਰਿੰਟ ਕਰਵਾ ਰਹੇ ਨੇ ਜਾਂ ਕਿਵੇਂ। ਜਿਹੜੇ ਸਾਡੀ ਹੁਣ ਪ੍ਰਿੰਟਿੰਗ ਤੁਸੀਂ ਦੇਖੋਗੇ ਜੀ, ਸਾਰੀ ਮਤਲਬ ਫਾਈਨ ਕੁਆਲਿਟੀ ਕਰਾਉਂਦੇ, ਜਿਹੜੀ ਪ੍ਰੀਮੀਅਮ ਕੁਆਲਿਟੀ ਦੀ ਪ੍ਰਿੰਟਿੰਗ ਆ ਗਈ। ਪਰ ਫਿਰ ਵੀ ਸਾਡੇ ਰੇਟ ਤੁਹਾਨੂੰ ਉੱਦਾਂ ਨਹੀਂ ਮਿਲਣਗੇ, ਹਨਾ। ਜਿਵੇਂ ਤੁਹਾਨੂੰ 100 ਪੇਜ ਦੀ ਕਿਤਾਬ 100 ਰੁਪਏ 'ਚ ਕਿਤੋਂ ਨਹੀਂ ਮਿਲਣੀ, ਪਰ ਸਾਡੇ ਸਾਰੇ ਇਦਾਂ ਹੀ ਆ। ਜੇ 100 ਕੁ ਪੇਜ ਆ ਤਾਂ 100 ਰੁਪਏ ਦੀ ਵੀ ਕਿਤਾਬ ਆ, ਕੋਈ ਇਦਾਂ ਨਹੀਂ ਹੈਗਾ ਵੀ ਮਤਲਬ 300 ਰੁਪਿਆ, 400 ਰੁਪਿਆ। ਹਾਂ, ਬਸ ਇੱਥੇ ਕੀ ਰੇਟ ਨੇ ਸਾਰੇ ਜਾਇਜ਼ ਨੇ। ਜੇ ਮਤਲਬ ਇਹ ਹੁਣ 200 ਤੇ 8 ਤੇ 10, 6 ਪੇਜਾਂ ਦੀ ਕਿਤਾਬ ਹੈ, 7 ਪੇਜਾਂ ਦੀ, ਜੇ ਤੁਸੀਂ ਇਹਨੂੰ ਪੇਪਰ ਬੈਕ ਚ ਲਓਗੇ ਤੁਹਾਨੂੰ 200 ਚ ਪਊ, ਜੇ ਹਾਰਡ ਕਵਰ ਚ ਲਓਗੇ 250 ਚ ਪਊ।
ਲਓ ਜੀ, ਕੈਫੇ ਵਰਲਡ ਦੇ ਸਾਡੇ ਮਿੱਤਰ ਆ ਜੀ, ਸੁਖਰਾਜ ਜੀ ਮੰਡੀ ਕਲਾਂ ਵਾਲੇ, ਤੇ ਇਹਨਾਂ ਨਾਲ ਵੀ ਗੱਲ ਕਰਦੇ ਆ। ਹੁਣ ਇਹ ਗੁੱਸੇ ਗਿਲੇ ਆ ਸਾਡੇ ਨਾਲ ਤੇ ਲਾਂਭੇ ਲਾਹੁਣੇ ਇਹਨਾਂ ਦੇ ਅੱਜ, ਪਰ ਮੇਰੀਆਂ ਤਾਂ ਅੱਖਾਂ ਹੀ ਆਪਦੀਆਂ ਦੋਨੇ ਹੈ ਨਹੀਂ ਭਰਾਵਾ, ਨਕਲੀ ਆ, ਤਾਂ ਨਹੀਂ ਪਤਾ ਹੋਣਾ। ਪਹਿਲਾਂ ਅਸਲੀ ਸੀ ਜਿੱਦੇ ਮਿਲੇ ਸੀ ਆਪਾਂ। ਤੇ
ਹੁਣ ਇੱਥੋਂ ਲੰਘ ਕੇ ਗਿਆ, ਪੜ੍ਹ ਕੇ ਗਿਆ ਫਿਰ।
ਤਾਂ ਜਦੋਂ
ਨਹੀਂ, ਮੈਨੂੰ ਦੇ ਦੇ ਨੰਬਰ, ਮੈਂ ਕਰ ਲੈਂਦਾ।
ਹਾਂ। ਸੁਖਰਾਜ, ਪਹਿਲਾਂ ਤਾਂ ਕਿਵੇਂ ਲੱਗਦਾ ਵੀ ਮੇਲਾ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਸੋਸ਼ਲ ਮੀਡੀਆ ਕਰਕੇ ਜਿਹੜੀ ਪਾਠਕ ਘਟ ਗਏ, ਅਖਬਾਰਾਂ ਦੀ ਗਿਣਤੀ ਵੀ ਘਟ ਗਈ ਆ, ਤੇ ਇਹ ਕਿਵੇਂ ਲੱਗਦਾ ਸਾਹਿਤ ਪੱਖੋਂ ਜਿਹੜੇ ਨਵੀਂ ਜਨਰੇਸ਼ਨ ਹੈਗੀ ਜੁੜੀ ਇੱਧਰ?
ਪੱਖੋਂ ਬਿਲਕੁਲ ਬਾਈ, ਇਹ ਬਹੁਤ ਜ਼ਿਆਦਾ ਤੇਜ਼ੀ ਨਾਲ ਘਟ ਰਿਹਾ ਦਿਨੋਂ ਦਿਨ ਜਿਹੜਾ ਸ਼ਬਦ।
ਨਹੀਂ, ਕਿਤਾਬਾਂ ਵਧ ਰਹੀਆਂ ਫਿਰ, ਛਪੀ ਜ਼ਿਆਦੇ ਜਾਂਦੀ ਹੈ। ਮੈਂ ਤਾਂ ਇੱਕ ਕਿਤਾਬ ਛਪਾਉਣ ਲਈ 25 ਸਾਲ ਕੱਢਤੇ ਜੀ, ਹੁਣ ਵੀ 50,000 ਕਰਜ਼ਾ ਚੱਕ ਕੇ ਲਈ ਹੈ ਜੀ। ਤੈਨੂੰ ਕੀ ਦੱਸਾਂ ਸੱਜਣਾ।
ਮੈਨੂੰ ਪਤਾ, ਮੈਨੂੰ ਤਾਂ ਤੁਹਾਡੇ ਬਾਰੇ ਆਪਣੀ ਗੱਲ ਹੋ ਚੁੱਕੀ ਹੈ। ਤੇ ਪਰ ਜਿਹੜਾ ਇਹ ਹੈਗਾ ਰੁਝਾਨ ਨਾ, ਜਿਹੜਾ ਸੋਸ਼ਲ ਮੀਡੀਆ ਤੇ ਹੀ ਜਿਹੜੀ ਚੀਜ਼ ਹਾਈਲਾਈਟ ਹੁੰਦੀ ਹੈ, ਜਿਵੇਂ ਇੱਕਦਮ ਗੁਬਾਰੇ ਦਾ ਪਟਾਕਾ ਨਹੀਂ ਪੈਂਦਾ ਵੀ ਇੱਕ ਵਾਰੀ ਗੁਬਾਰਾ ਫੁਲਾ ਲਿਆ, ਉਦਾਂ ਇੱਕ ਕੋਈ ਨਵੀਂ ਕਿਤਾਬ ਉੱਭਰਦੀ ਆ ਤੇ ਤੀਜੇ ਦਿਨ ਉਹ ਮਾਰਕੀਟ ਚੋਂ ਖਤਮ ਹੋ ਜਾਂਦੀ ਹੈ। ਇਦਾਂ ਦਾ ਕੰਮ ਚੱਲ ਪਿਆ। ਉਹ ਇੰਸਟਾਗ੍ਰਾਮ ਤੇ ਜਿਹੜੀ ਵੀ ਕਿਤਾਬ ਜਿਹੜੀ ਪ੍ਰਫੁੱਲਤ ਹੁੰਦੀ ਹੈ, ਇੱਕਦਮ ਨਜ਼ਰਾਂ 'ਚ ਆਉਂਦੀ ਹੈ, ਉਹ 5-10 ਦਿਨਾਂ ਬਾਅਦ ਉਹ ਕਿਤੇ ਨਹੀਂ ਹੁੰਦੀ, ਹੈ ਨਾ। ਸਥਾਈ ਕੰਮ ਨਹੀਂ ਹੈ, ਮਤਲਬ ਕਿ ਉਹ ਜਿਹੜਾ ਹਲਕਾ ਫੁਲਕਾ ਉਹ ਕੰਮ ਵੱਧ ਚੁੱਕਿਆ ਤੇ ਉਹ ਕਿਤਾਬਾਂ ਨੂੰ ਪੜ੍ਹਨ ਵਾਲਾ ਰੁਝਾਨ ਖਤਮ ਹੈ, ਕਿਉਂਕਿ ਜਿਹੜੇ ਕਲਾਸੀਕਲ ਕਿਤਾਬਾਂ ਨੇ, ਬਹੁਤ ਸਾਰੇ ਕਲਾਸੀਕਲ ਲਿਟਰੇਚਰ ਪਿਆ ਆਪਣੇ ਪੰਜਾਬੀ ਦੇ ਵਿੱਚ ਵੀ, ਹੈ ਨਾ, ਗੁਰਦਿਆਲ ਸਿੰਘ, ਜਸਵੰਤ ਕੰਵਲ, ਨਾਨਕ ਸਿੰਘ, ਬਲਵੰਤ ਗਾਰਗੀ, ਅਜੀਤ ਕੌਰ, ਹੈ ਨਾ, ਕਿੰਨੀ ਕਿਤਾਬਾਂ ਨੇ ਢੇਰਾਂ ਦੇ ਢੇਰ, ਵੀ ਉਹਨਾਂ ਨੂੰ ਪੜ੍ਹਨਾ ਪਸੰਦ ਨਹੀਂ ਕਰਦੇ ਅੱਜ ਕੱਲ੍ਹ ਦੇ ਬੱਚੇ। ਉਹ ਪਸੰਦ ਕਰਦੇ ਆ ਬਸ ਆਹ ਤੂੰ ਕਿਹਾ ਮੈਂ ਮੰਨ ਲਿਆ, ਕੋਈ ਹੋਰ ਨਵੀਆਂ ਕਿਤਾਬਾਂ ਜਿਹੜੀਆਂ
ਜ਼ਿਆਦਾ ਇਹ ਨਹੀਂ ਵੀ ਕਵਿਤਾਵਾਂ ਦੀਆਂ ਜ਼ਿਆਦਾ ਹੋ ਰਿਹਾ ਇਹਦੇ ਪਾਸੇ,
ਜ਼ਿਆਦਾ ਕਵਿਤਾਵਾਂ ਦੀਆਂ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਇੱਕ ਵਾਰੀ ਹਾਈਲਾਈਟ ਹੁੰਦੀਆਂ ਨੇ ਉਹ ਤੇ, ਪਰ ਫਿਰ ਵੀ ਚਲੋ ਐਂ ਵੀ ਜਿੰਨਾ ਕੁ ਹੈਗਾ ਉਹ ਇੰਸਟਾਗ੍ਰਾਮ ਦੇ ਜ਼ਰੀਏ ਆ ਜਾਂ ਫੇਸਬੁੱਕ ਦੇ ਜ਼ਰੀਏ ਆ, ਉਹ ਉਹਨਾਂ ਨਾਲ ਬੱਚੇ ਜਿਹੜੇ ਜੁੜੇ ਹੋਏ ਆ। ਤੇ ਅਸੀਂ ਪੋਜ਼ਿਟਿਵ ਹੀ ਸੋਚਾਂਗੇ ਵੀ ਇਹ ਆ ਵੀ ਉਹ ਪੜ੍ਹਨਗੇ ਤਾਂ ਉਹਨਾਂ ਨੂੰ ਹੋਰ ਵੀ ਇੱਛਾ ਹੋਊਗੀ, ਉਹ ਬਲੋਚ ਸਾਹਿਬ ਨੂੰ ਵੀ ਪੜ੍ਹਨਗੇ, ਉਹ ਸਗੀਰ ਨੂੰ ਵੀ ਪੜ੍ਹਨਗੇ, ਉਹ ਚੰਗੇ ਜਿਹੜੇ ਬਾਬਾ ਨਜ਼ਮੀ ਹੈਗਾ ਉਹਨਾਂ ਦੇ ਲਹਿੰਦੇ ਪੰਜਾਬ ਦੇ, ਜਾਂ ਆਪਣੇ ਵਿਜੇ ਵਿਵੇਕ ਜੀ ਹੈਗੇ ਆ, ਗੁਰਤੇਜ ਕਹਾਰ ਵਾਲਾ ਹੈਗੇ ਆ, ਜਾਂ ਹੋਰ ਸੁਰਜੀਤ ਪਾਤਰ ਸਾਹਿਬ, ਜ਼ਫਰ ਸਾਹਿਬ, ਉਹਨਾਂ ਨੂੰ ਵੀ ਪੜ੍ਹਨਗੇ।
ਤੇ ਦਿਨੋਂ ਦਿਨ ਸੋਹਣਾ ਹੋਣ ਦਾ ਕੀ ਰਾਜ ਹੈ ਜੀ ਤੁਹਾਡਾ, ਕੀ ਇਹ ਸਿਹਤ ਦਾ ਕੀ ਰਾਜ ਹੈ, ਦੱਸਿਓ, ਕਿਉਂਕਿ ਸਾਡੇ ਤਾਂ ਅੱਖਾਂ ਵੀ ਦੋਨੇ ਆਪਦੀਆਂ ਹੈ ਨਹੀਂ, ਤੁਹਾਡੇ ਤਾਂ ਮਾਲਕ ਨੇ ਸਾਰਾ ਕੁਝ ਆਪ ਤਾਂ ਨਾਰਾਜ਼ ਮੇਰੇ ਨਾਲ ਫੇਰ ਵੀ ਸੀ, ਅੱਜ ਨਾਰਾਜ਼ਗੀ ਕੱਢ ਕੇ ਜਾਣਾ ਸੀ।
ਦੇਖੋ, ਮੈਨੂੰ ਹੀ ਨਹੀਂ ਪਤਾ ਹੈਗਾ ਵੀ ਕੀ ਚੱਕਰ ਹੈ, ਚਲੋ ਕੁਦਰਤ ਦੀ ਕਿਰਪਾ।
ਨਹੀਂ, ਆਹ ਤੁਹਾਡੇ ਸੋਚ ਆ ਤੁਹਾਡੀ, ਆ ਕਿਤਾਬਾਂ ਨਾਲ ਬਣਦੀ ਨੇ, ਇਹਦੇ ਮੰਨਦੇ ਹੋ?
ਇਹੀ ਲੱਗਦਾ ਤੁਸੀਂ ਆਪਣੇ ਦਿਮਾਗ ਨੂੰ ਸਵਸਥ ਰੱਖੋ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਲੰਘੇ ਆ, ਟੈਨਸ਼ਨਾਂ ਚੋਂ ਲੰਘੇ ਆ, ਪਰ ਫੇਰ ਵੀ ਆਪਾਂ ਪੋਜ਼ਿਟਿਵ ਰਹੇ ਆ।
ਮੁਸ਼ਕਲਾਂ ਨਾਲ
ਪੋਜ਼ਿਟਿਵ ਰਹਿਣਾ ਹੀ ਮੈਨੂੰ ਲੱਗਦਾ ਵੱਡੀ ਗੱਲ ਹੈ। ਤੇ ਬਾਕੀ ਮੈਂ ਤਾਂ ਕਿਤਾਬਾਂ ਦੇ ਨਾਲ ਜੁੜਿਆ ਹੋਇਆ ਤੇ ਹੁਣੇ ਜੰਗ ਤੇ ਅਮਨ ਸ਼ੁਰੂ ਕੀਤੀ ਹੋਈ ਆ, ਪਹਿਲਾਂ ਜੁਰਮ ਤੇ ਸਜ਼ਾ ਪੜ੍ਹ ਕੇ ਹਟੇ ਆ, ਉਹ ਤੁਹਾਨੂੰ ਦਿਮਾਗੀ ਤੌਰ ਤੇ ਮਜ਼ਬੂਤ ਕਰਦੀਆਂ, ਉਹ ਤੁਹਾਡੇ ਚਿਹਰੇ ਤੇ ਵੀ ਉਤਰ ਆਉਂਦੀਆਂ। ਤੇ ਬਸ ਉਦਾਂ ਦਾ ਹੀ ਇਹੀ ਰਾਜ ਆ ਮੇਰਾ ਖਿਆਲ ਦੇ ਵਿੱਚ।
ਚਲੋ ਮੇਰਾ ਤਾਂ ਕਸੂਰ ਹੈ ਨਹੀਂ ਸੱਜਣਾ, ਕੋਲੇ ਬੈਠੇ ਸੀ ਤੁਸੀਂ, ਮੈਨੂੰ ਉਲਾਂਭਾ ਜ਼ਰੂਰ ਮਿਲ ਗਿਆ। ਚਲੋ ਮੈਂ ਮੰਨਦਾ ਇਹ ਗੱਲ ਨੂੰ, ਪਰ ਮੈਨੂੰ ਪਤਾ ਨਹੀਂ ਲੱਗਿਆ ਸੱਜਣਾ।
ਪਿਆਰਾਂ ਨਾਲ ਹੀ ਹੁੰਦਾ।
ਜੇ ਪਤਾ ਲੱਗਿਆ ਹੁੰਦਾ ਤੇ ਇਹ ਗੱਲ ਹੋ ਹੀ ਨਹੀਂ ਸਕਦੀ ਵੀ ਅਸੀਂ ਤਾਂ ਯਾਰ ਜੁੜਨ ਵਾਲੇ ਬੰਦੇ ਆ ਮਿੱਤਰ ਪਿਆਰੇ, ਅਸੀਂ ਤਾਂ ਆਹੀ ਪਿਆਰ ਹੀ ਆ ਸਾਡੀ ਜ਼ਿੰਦਗੀ 'ਚ, ਤਾਂ ਇਹਦੀ ਖੁਰਾਕ ਬਣਾ ਕੇ ਤੁਰਦੇ ਹਨਾ। ਇਹ ਰਾਜਵਿੰਦਰ, ਚਲੋ ਸਮੀਰ ਜੀ ਨੇ, ਰਾਜਵਿੰਦਰ ਜੀ, ਮੇਲਾ ਦੇਖ ਲਿਆ ਤੁਸੀਂ, ਕਿਉਂਕਿ ਆਪਣੀ ਖੁਰਾਕ ਤਾਂ ਸਾਰੀ ਜਿਹੜੀਆਂ ਪੁਸਤਕਾਂ ਹੀ ਹੁੰਦੀਆਂ, ਕਿਤਾਬਾਂ ਹੀ ਆ। ਆਪਾਂ ਸ਼ੁਰੂਆਤ ਹੀ ਮੇਲੇ ਦੀ ਇੱਥੋਂ ਕੀਤੀ ਅੱਜ।
ਜੀ ਜੀ। ਸੋ ਦੋਸਤੋ, ਗੱਲ ਜਿਵੇਂ ਸੁਖਰਾਜ ਜੀ ਨੇ ਗੱਲ ਕਰੀ ਹੈ ਨਾ, ਜਦੋਂ ਤੁਸੀਂ ਕਿਤਾਬਾਂ ਨੂੰ ਪੜ੍ਹੋਗੇ ਤਾਂ ਉਹ ਕਿਤਾਬਾਂ ਦਾ ਜਿਹੜਾ ਪ੍ਰਭਾਵ ਆ ਤੁਹਾਡੀ ਸ਼ਖਸੀਅਤ ਤੇ, ਤੁਹਾਡੇ ਚਿਹਰੇ ਤੇ ਮਤਲਬ ਬਿਲਕੁਲ ਆਏਗਾ। ਤੇ ਜਿਵੇਂ ਕਿ ਅਸੀਂ ਆਮ ਕਹਿੰਦੇ ਆ ਵੀ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆ ਗੁਰੂ ਮਹਾਰਾਜ ਦੀ, ਤੇ ਸਾਡੇ ਚਿਹਰੇ ਤੇ ਇੱਕ ਅਲੱਗਾ ਤਰ੍ਹਾਂ ਦਾ ਨੂਰ ਆਉਂਦਾ ਗਾ। ਇਸੇ ਤਰ੍ਹਾਂ ਕਿਤਾਬਾਂ ਦਾ ਪ੍ਰਭਾਵ ਹੁੰਦਾ। ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ, ਮੋਟੀਵੇਟਡ, ਚੰਗੀ ਸੇਧ ਵਾਲੀਆਂ, ਤਾਂ ਕਿ ਤੁਹਾਡੀ ਸ਼ਖਸੀਅਤ, ਤੁਹਾਡਾ ਖੜ੍ਹਨਾ, ਬੋਲਣਾ, ਬੈਠਣਾ, ਤੁਹਾਡਾ ਚਿਹਰਾ ਮੋਹਰਾ ਸਾਰਾ ਕੁਝ ਸੁੰਦਰ ਹੀ ਹੋਏਗਾ ਜਦੋਂ ਤੁਸੀਂ ਸੁੰਦਰ ਕਿਤਾਬਾਂ ਪੜ੍ਹੋਗੇ।
ਸੁੰਦਰ ਹੀ ਹੋ ਤੁਸੀਂ ਵੀ ਵੈਸੇ ਵੀ, ਤੇ ਅੱਜ ਕੋਈ ਨਵਾਂ ਜਿਹਾ ਕੁਝ ਲੈ ਕੇ ਗਏ ਹੋ ਤੁਸੀਂ, ਕੋਈ ਨਵੀਂ ਕਿਤਾਬ, ਕੋਈ ਵੰਨਗੀ?
ਹਾਂਜੀ, ਮੈਂ ਅੱਜ ਕੁਛ ਨਵੀਆਂ ਜਿਹੜਾ ਲਿਟਰੇਚਰ ਖਰੀਦਿਆ, ਉਹ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਦੱਸਾਂਗੇ ਪੜ੍ਹ ਕੇ ਤੇ
ਦਿਖਾਵਾਂਗੇ ਅਗਲੀ ਵਾਰ ਵੀ ਕੀ ਕੁਛ ਇਹਦੇ ਚੋਂ ਪਾਇਆ।
ਹਾਂਜੀ, ਕਿਉਂਕਿ ਉਹ ਰਿਕਮੈਂਡ ਕੀਤਾ ਜਿਵੇਂ ਸਾਡੇ ਬਾਈ ਸੁਖਰਾਜ ਜੀ ਨੇ, ਫਿਰ ਉਦਾਂ ਦਾ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ ਹੁਣ। ਫਿਰ ਉਹ ਸਾਡੀਆਂ ਫਿਲਮਾਂ 'ਚ, ਸਾਡੇ ਗੀਤਾਂ ਦੇ ਵਿੱਚ ਤੁਸੀਂ ਉਸ ਤਰ੍ਹਾਂ ਦਾ ਪ੍ਰਭਾਵ ਦੇਖੋਗੇ।
ਠੀਕ।
ਦੋਸਤੋ, ਜਿਵੇਂ ਤੁਸੀਂ ਸਾਡੀਆਂ ਫਿਲਮਾਂ ਨੂੰ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਕਿਤਾਬਾਂ ਨੂੰ ਵੀ ਪਿਆਰ ਕਰਿਆ ਕਰੋ।
ਹੁਣ ਕੀ ਕਰ ਰਹੇ ਹੋ?
ਸਿਆਣੇ ਕਹਿੰਦੇ ਆ, ਕੁੜੀਆਂ ਤੇ ਕਿਤਾਬਾਂ ਹਰ ਘਰ ਦੇ ਵਿੱਚ ਹੋਣੀਆਂ ਜ਼ਰੂਰੀ ਆ।
ਕਿਆ ਬਾਤ ਜੀ। ਪੁਸਤਕ ਪ੍ਰਦਰਸ਼ਨੀ ਬਾਬਾ ਫਰੀਦ, ਜਿਹੜਾ ਫਰੀਦਕੋਟ 'ਚ ਮੇਲਾ 18 ਤਰੀਕ ਤੋਂ ਸ਼ੁਰੂ ਹੋਇਆ, 23 ਸਤੰਬਰ ਤੱਕ। ਤੇ ਦਿਖਾ ਰਹੇ ਹਾਂ ਤੁਹਾਨੂੰ ਪੁਸਤਕ ਪ੍ਰਦਰਸ਼ਨੀਆਂ। ਭਾਗ ਪੰਜਾਬ।
ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪਾਣੀ ਕਿ ਜਿਹੜੇ ਆਪਣੇ ਕੈਂਪਰ ਆਉਂਦੇ ਆ, ਕਿਰਪਾ ਕਰਕੇ ਉਹਨਾਂ ਨੂੰ ਦੇ ਦਿਆ ਜਾਵੇ, ਕਿਉਂਕਿ ਪਾਣੀ ਦੀ ਲੋੜ ਮਹਿਸੂਸ ਹੋ ਰਹੀ ਹੈ। ਇੱਥੇ ਸਾਈਡ ਤੇ ਕਿਸੇ ਟੇਬਲ ਦੇ ਉੱਤੇ ਉਹ ਕੈਂਪਰ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਮੌਸਮ ਗਰਮੀ ਦਾ ਹੈ। ਕੱਲ੍ਹ ਬੀਐਨ ਕਾਲਜ ਦੀ ਗਰਾਊਂਡ ਦੇ ਵਿੱਚ ਜਿਹੜਾ ਦੋ ਰੋਜ਼ਾ ਨਾਟਕ ਫੈਸਟੀਵਲ ਆਪਣੀਆਂ ਅਮਿੱਟ ਪੈੜਾਂ ਛਾਪਦਾ ਹੋਇਆ ਸਮਾਪਤ ਹੋਇਆ। ਗੁਰਚੇਤ ਚਿੱਤਰਕਾਰ ਜੀ, ਜਿਨ੍ਹਾਂ ਦਾ ਪੰਜਾਬੀ ਫਿਲਮੀ ਇੰਡਸਟਰੀ ਦੇ ਵਿੱਚ ਇੱਕ ਆਪਣਾ ਵੱਖਰਾ ਮੁਕਾਮ ਹੈ, ਉਹਨਾਂ ਨੇ ਲਗਭਗ 1.75 ਘੰਟੇ ਦਾ ਇੱਕ ਨਾਟਕ ਪੇਸ਼ ਕੀਤਾ, ਟੈਨਸ਼ਨ ਫ੍ਰੀ। ਲੋਕ ਇੰਨਾ ਹੱਸੇ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਹਰੇਕ ਬੰਦਾ ਆਪਣੀ ਚਿੰਤਾ ਦੇ ਵਿੱਚ ਭੱਜਿਆ ਫਿਰਦਾ ਹੈ, ਹੱਸਣ ਲਈ ਵਕਤ ਹੀ ਨਹੀਂ ਉਹਦੇ ਕੋਲੇ। ਤੇ ਕੱਲ੍ਹ ਜਿਹੜੇ ਨਾਟਕ ਪ੍ਰੇਮੀ ਉਸ ਨਾਟਕ ਦੇ ਵਿੱਚ ਪਹੁੰਚੇ, ਨੂੰ ਪਿਆਰ ਕਰਨ ਵਾਲੇ, ਉਹ ਬਹੁਤ ਹੱਸ ਹੱਸ ਕੇ ਦੂਹਰੇ ਹੋ ਕੇ ਗਏ। ਇਸ ਤੋਂ ਪਹਿਲਾਂ ਮਿਰਜ਼ਾ ਨਾਟਕ ਖੇਡਿਆ ਗਿਆ। ਸੋ ਨਾਟਕਾਂ ਨੂੰ ਭਰਪੂਰ ਦਾਦ ਮਿਲੀ ਨਾਟਕ ਪ੍ਰੇਮੀਆਂ ਵੱਲੋਂ। ਬਹੁਤ ਵਧੀਆ ਗੱਲ ਹੈ ਕਿ ਬੱਚੇ ਸਾਹਿਤ ਨਾਲ ਜੁੜਨ। ਸਾਡਾ ਇਸ ਪੰਜ ਰੋਜ਼ਾ ਸਾਹਿਤਕ ਮੇਲਾ ਲਗਾਉਣ ਦਾ ਮੁੱਖ ਉਦੇਸ਼ ਹੀ ਇਹ ਹੈ ਕਿ ਬੱਚਿਆਂ ਨੂੰ ਮੋਬਾਈਲ ਨਾਲੋਂ ਹਟਾ ਕੇ ਸਾਹਿਤ ਨਾਲ ਜੋੜੀਏ। ਪਿਆਰੇ ਬੱਚਿਓ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਪਹੁੰਚਣ ਤੇ ਹਾਰਦਿਕ ਜੀ ਆਇਆਂ।
ਤੁਸੀਂ ਅੱਜ ਇੱਥੇ ਇੱਕ ਗੱਲਬਾਤ ਰੂਬਰੂ ਦੇਖਣਾ ਹੈ, ਸਵਾਲ ਜਵਾਬ ਦੇਖਣੇ ਹੈ। ਪ੍ਰਸਿੱਧ ਪੰਜਾਬੀ ਪੱਤਰਕਾਰ ਯਾਦਵਿੰਦਰ ਕਰਫਿਊ, ਉਹ ਇੱਥੇ ਪਹੁੰਚ ਰਹੇ ਹਨ ਤੇ ਉਹਨਾਂ ਦੇ ਨਾਲ ਸੰਵਾਦ ਰਚਾਉਣਗੇ ਸ਼ਿਵਜੀਤ ਸਿੰਘ ਜੀ ਸੰਘਾ ਸਾਹਿਬ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਮਾਨਯੋਗ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਉਹ ਵੀ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚ ਰਹੇ ਹਨ। ਸੋ ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਕਾਲਰ ਸੀਨੀਅਰ ਸੈਕੰਡਰੀ ਸਕੂਲ ਅਰਾਈਆਂ ਵਾਲਾ, ਇਹਨਾਂ ਦੇ ਬੱਚੇ ਪਹਿਲਾਂ ਵੀ ਮੈਂ ਅਲੱਗ-ਅਲੱਗ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਦੇਖੇ, ਕਿਉਂਕਿ ਅਕਸਰ ਸਾਡੀ ਡਿਊਟੀ ਜੱਜਮੈਂਟ ਦੇ ਵਿੱਚ ਲੱਗਦੀ ਰਹਿੰਦੀ ਹੈ, ਵੱਖ-ਵੱਖ ਜਿਹੜੇ ਵਿਦਿਆਰਥੀਆਂ ਵਾਸਤੇ ਮੁਕਾਬਲੇ ਹੁੰਦੇ ਆ। ਸੋ ਇਹ ਪਿਆਰੇ ਪਿਆਰੇ ਬੱਚੇ ਇੱਥੇ ਪਹੁੰਚੇ ਆ। ਤੁਸੀਂ ਬਿਲਕੁਲ ਸ਼ਾਂਤ ਚਿੱਤ ਹੋ ਕੇ ਅੱਜ ਦਾ ਇਹ ਪ੍ਰੋਗਰਾਮ ਦੇਖਣਾ ਹੈ। ਜੇ ਮੈਂ ਕਹੂੰਗਾ, ਜਿਹੜੇ ਬੱਚੇ ਅੱਜ ਇੱਥੇ ਪਹੁੰਚੇ ਆ, ਇਸ ਮੇਲੇ ਦੇ ਵਿੱਚ ਜੇ ਸਭ ਤੋਂ ਵਧੀਆ ਕੋਈ ਈਵੈਂਟ ਹੈਗਾ ਤਾਂ ਆਹ ਸਾਹਿਤਕ ਮੇਲਾ ਤੁਹਾਡੇ ਵਾਸਤੇ। ਜੇ ਤੁਸੀਂ ਤੁਰ ਫਿਰ ਕੇ ਇੱਕ ਇੱਕ ਸਟਾਲ ਤੇ ਜਾ ਕੇ ਦੇਖੋ ਤਾਂ ਤੁਹਾਨੂੰ ਉਹੋ ਜਿਹੀਆਂ ਕਿਤਾਬਾਂ ਮਿਲਣਗੀਆਂ ਜਿਨ੍ਹਾਂ ਨੂੰ ਜੇ ਤੁਸੀਂ ਇੱਕ ਵਾਰ ਪੜ੍ਹਨਾ ਸ਼ੁਰੂ ਕਰ ਦਿੱਤਾ, ਫਿਰ ਤੁਸੀਂ ਰੋਟੀ ਪਾਣੀ ਖਾਣਾ ਵੀ ਭੁੱਲ ਜਾਓਗੇ। ਤੁਸੀਂ ਕਹੋਗੇ, "ਮੰਮੀ, ਆ ਮੈਂ ਪਹਿਲਾਂ ਕਿਤਾਬ ਪੂਰੀ ਕਰ ਲਾਂ, ਉਸ ਤੋਂ ਬਾਅਦ ਹੀ ਰੋਟੀ ਖਾਊਂਗਾ।" ਇੰਨੀਆਂ ਵਧੀਆ ਕਿਤਾਬਾਂ ਹੈ ਤੁਹਾਡੇ ਲੈਵਲ ਦੀਆਂ। ਵਿਦਿਆਰਥੀਆਂ ਵਾਸਤੇ ਸਪੈਸ਼ਲ ਛੋਟ ਵੀ, ਜਿਹੜੇ ਕੱਲ੍ਹ ਦੇ ਦਿਨ ਦੇ ਵਿੱਚ 4,95,000 ਦੀਆਂ ਕਿਤਾਬਾਂ ਵਿਕੀਆਂ। ਤਾੜੀਆਂ ਇੱਕ ਵਾਰੀ ਇਸ ਗੱਲ ਵਾਸਤੇ ਮਾਰ ਦਿਓ, ਕਿਉਂਕਿ ਸਾਡਾ ਉਦੇਸ਼ ਹੈ ਅਸੀਂ ਐਤਕੀਂ ਰਿਕਾਰਡ ਸਥਾਪਿਤ ਕਰਨਾ ਹੈ। ਪਿਛਲੀ ਵਾਰੀ ਪੰਜ ਰੋਜ਼ਾ ਸਾਹਿਤਕ ਮੇਲੇ ਦੇ ਵਿੱਚ 30 ਲੱਖ ਦੀਆਂ ਕਿਤਾਬਾਂ 5 ਦਿਨਾਂ ਦੇ ਵਿੱਚ ਵਿਕੀਆਂ ਸੀ। ਐਤਕੀਂ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਇਹ ਜਿਹੜਾ ਸਾਹਿਤਕ ਪੁਸਤਕ ਮੇਲਾ ਹੈ, ਇਹ ਇੱਕ ਵੱਖਰਾ ਰਿਕਾਰਡ ਸਥਾਪਿਤ ਕਰੇ ਕਿ ਘੱਟੋ ਘੱਟ 5 ਦਿਨਾਂ ਦੇ ਵਿੱਚ 50 ਲੱਖ ਰੁਪਏ ਦੀਆਂ ਕਿਤਾਬਾਂ ਵਿਕ ਜਾਣ, ਤਾਂ ਸਾਡੇ ਲਈ ਇਹ ਬੜੀ ਖੁਸ਼ੀ। ਆਹ ਜਿਹੜਾ ਕੇਂਦਰ ਆ, ਆਹ ਜਿੱਥੇ ਤੁਸੀਂ ਹੁਣ ਪਹੁੰਚੇ ਹੋ, ਇਹ ਜਦੋਂ ਤੁਸੀਂ ਤੁਰ ਫਿਰ ਕੇ ਵੱਖ-ਵੱਖ ਸਟਾਲਾਂ ਤੇ ਆਪਣੇ ਸਟਾਫ ਦੇ ਨਾਲ ਜਾਓਗੇ, ਆਪਣੇ ਅਧਿਆਪਕਾਂ ਦੇ ਨਾਲ ਜਾਓਗੇ, ਤਾਂ ਤੁਹਾਨੂੰ ਬਹੁਤ ਕਿਤਾਬਾਂ ਮਿਲਣਗੀਆਂ ਵੀ ਜਿਹੜੀਆਂ ਤੁਹਾਡਾ ਜੀ ਕਰੂਗਾ ਵੀ ਆਹ ਕਿਤਾਬ ਤਾਂ ਮੈਂ ਲੈ ਕੇ ਜਾਵਾਂ। ਤੇ ਮੇਰੀ ਇੱਛਾ ਵੀ ਹੈ ਵੀ ਤੁਸੀਂ ਯਾਦਗਾਰ ਦੇ ਤੌਰ ਤੇ ਇੱਕ ਦੋ ਪੁਸਤਕਾਂ ਜ਼ਰੂਰ ਲੈ ਕੇ ਜਾਣੀਆਂ।
ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜ਼ਿੰਦਗੀ ਦੇ ਵਿੱਚ ਕਿਤਾਬ ਖਰੀਦਣ ਲੱਗੇ ਕਦੇ ਉਹਦੇ ਰੇਟ ਵੱਲ ਨਹੀਂ ਦੇਖਣਾ ਵੀ ਕਿਤਾਬ ਮਹਿੰਗੀ ਹੈ, ਲਵਾਂ ਕਿ ਨਾ ਲਵਾਂ। ਕਿਤਾਬ ਖਰੀਦਣ ਲੱਗੇ ਉਹਦੇ ਰੇਟ ਵੱਲੀ, ਉਹਦੇ ਪੈਸੇ ਵੱਲੀ ਨਹੀਂ ਦੇਖਣਾ। ਜੇ ਕਿਤਾਬ ਤੁਹਾਡੇ ਘਰੇ ਪਈ ਹੈ, ਇਹਨੇ ਤੁਹਾਨੂੰ ਕੰਮ ਦੇਣਾ ਹੀ ਦੇਣਾ। ਸਮਝ ਲਓ, ਜਿਹੜਾ ਤੁਹਾਡਾ ਰੀਡਿੰਗ ਰੂਮ ਹੈ ਜਾਂ ਜਿੱਥੇ ਵੀ ਤੁਸੀਂ ਇਹ ਕਿਤਾਬ ਰੱਖੋਗੇ, ਇਹ ਤੁਹਾਡਾ ਇੱਕ ਗਹਿਣਾ ਬਣ ਜਾਣੀ ਹੈ। ਕਈ ਵਾਰੀ ਵਿਦਿਆਰਥੀਆਂ ਦੇ ਕਈ ਕਿਸਮ ਦੇ ਮੁਕਾਬਲੇ ਆ ਜਾਂਦੇ ਆ, ਤਾਂ ਫੇਰ ਤੁਸੀਂ ਫਟਾਫਟ ਤੁਹਾਡੇ ਦਿਮਾਗ 'ਚ ਆ ਜਾਣਾ ਵੀ ਮੇਰੇ ਕਮਰੇ 'ਚ ਕਿਤਾਬ ਪਈ ਹੈ, ਮੈਂ ਉੱਥੋਂ ਇਹ ਜਾਣਕਾਰੀ ਲੈ ਸਕਦਾ। ਸੋ ਇਹ ਕਿਤਾਬਾਂ ਦੇ ਨਾਲ ਹੀ ਸਾਡੀ ਜ਼ਿੰਦਗੀ ਹੈ। ਜਦੋਂ ਹੁਣ ਤੁਸੀਂ ਸਕੂਲਾਂ 'ਚ ਪੜ੍ਹ ਰਹੇ ਹੋ, ਪੜ੍ਹਾਈ ਦੀ ਵਿਦਵਾਨ।
ਲਓ ਵੀ ਦੋਸਤੋ, ਪੁਸਤਕ ਪ੍ਰਦਰਸ਼ਨੀ ਤੋਂ ਬਾਅਦ, ਬਰਜਿੰਦਰਾ ਕਾਲਜ ਤੋਂ ਬਾਅਦ ਫਿਰੋਜ਼ਪੁਰ ਰੋਡ ਤੇ ਚੱਲਦੇ ਆ। ਇਹ ਜਿਹੜੇ ਉੱਥੇ ਮੇਲਾ ਆ, ਮੌਤ ਦਾ ਖੂਹ ਆ ਜਿਹੜਾ, ਤੇ ਇਹਦੇ 'ਚ ਸਟੰਟ ਹੁੰਦੇ ਆ। ਇਹ ਝੂਲੇ ਵਗੈਰਾ ਲੱਗੇ ਆ ਇੱਥੇ, ਤੇ ਇੱਥੇ 10 ਰੁਪਏ ਪਰਚੀ ਹੈ ਜਿਹੜੀ ਦਾਣਾ ਮੰਡੀ ਹੈ ਉੱਥੋਂ ਦੀ ਆਪਣੇ ਫਿਰੋਜ਼ਪੁਰ ਰੋਡ ਤੇ। ਤੇ 10 ਰੁਪਏ ਪਰਚੀ ਐਂਟਰੀ ਹੋਣ ਲਈ, ਤੇ ਹਰ ਤਰ੍ਹਾਂ ਦੇ ਸਟਾਲ ਮਿਲ ਜਾਣਗੇ ਤੁਹਾਨੂੰ, ਬੱਚਿਆਂ ਦੀਆਂ ਤਰ੍ਹਾਂ ਤਰ੍ਹਾਂ ਦੇ ਆਹ ਜਿਹੜੇ ਝੂਲੇ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਵੀ ਅੱਜ ਇਹ ਮੇਲੇ ਦੇ ਤੀਜੇ ਦਿਨ ਦੀਆਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਤੇ ਇੱਧਰਲੇ ਪਾਸੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਝੂਲੇ ਆ, ਦੇਖੋ ਗੋਲਾਈ ਨਾਲ ਲੋਕ ਬੜੇ ਯਾਰ ਇੰਜੋਏ ਬੜਾ ਕਰਦੇ ਆ। ਕਈ ਤਾਂ ਮੇਰੇ ਸਾਥੀ ਇੱਕ ਨਾਲ ਗਏ ਸੀ ਕੋਈ, ਉਹ ਡਰਦਾ ਹੀ ਬੜਾ ਸੀ। ਉਹ ਮਖਾਂ ਯਾਰ ਤੂੰ ਦਿੱਖ ਤਾਂ ਤੇਰੀ ਐਂ ਲੱਗਦੀ ਹੈ ਬਹੁਤ ਵੱਡਾ ਭਲਵਾਨ ਆ ਤੇ ਦਿਲ ਤੇਰਾ ਜਮਾਂ।